ਕਿ ਮਿਸ਼ਨ ਚੜ੍ਹਦੀ ਕਲਾ, ਸਰਕਾਰ ਇੱਥੋਂ ਇੱਕ ਕਲੀਅਰ ਹੈ ਕਿ ਸਰਕਾਰ ਇੱਕ ਹਿਸਾਬ ਨਾਲ ਹੱਥ ਖੜੇ ਕਰ ਚੁੱਕੀ ਹੈ ਕਿ ਸਰਕਾਰ ਦੇ ਪੱਲੇ ਹੁਣ ਕੁਝ ਵੀ ਨਹੀਂ। ਮੁੱਖ ਮੰਤਰੀ ਸਾਹਿਬ ਖੁਦ ਇਹ ਕਹਿੰਦੇ ਰਹੇ ਆ ਤੇ ਇਹਦੇ ਹੜ੍ਹਾਂ ਮੌਕੇ ਕਿ ਸਰਕਾਰ ਕੋਲੇ ਬਹੁਤ ਪੈਸਾ ਪਿਆ, ਅਸੀਂ ਨਹੀਂ ਕੇਂਦਰ ਤੋਂ ਮੰਗਣਾ, ਪਹਿਲੀਆਂ ਸਰਕਾਰਾਂ ਨੂੰ ਪੈਸਾ ਲਾਉਣਾ ਨਹੀਂ ਆਉਂਦਾ, ਸਾਨੂੰ ਪਤਾ ਪੈਸਾ ਕਿੱਥੇ ਪਿਆ, ਕਿਵੇਂ ਲਾਉਣਾ ਹੈ। ਅੱਜ ਕਹਿੰਦੇ ਜੀ ਸਾਡੇ ਪੱਲੇ ਹੀ ਕੱਖ ਨਹੀਂ। ਅੱਜ ਮਿਸ਼ਨ ਚੜ੍ਹਦੀ ਕਲਾ ਲਈ ਪੈਸੇ ਇਕੱਠੇ ਨਾ ਕਰਨੇ ਪੈਂਦੇ ਜੇ ਪੂਰੇ ਦੇਸ਼ ਦੇ ਵਿੱਚ ਅਰਬਾਂ ਰੁਪਈਆ ਐਡਾਂ ਤੇ ਖਰਾਬ ਨਾ ਕੀਤਾ ਹੁੰਦਾ, ਜੇ ਫਾਲਤੂ ਦੇ ਪੋਸਟਰ ਜਦੋਂ ਅਰਵਿੰਦ ਕੇਜਰੀਵਾਲ ਦੀ ਰੈਲੀ ਹੁੰਦੀ ਹੈ ਕਿਤੇ ਪੰਜ ਕਰੋੜ ਦੀ ਰੈਲੀ, ਕਿਤੇ ਸੱਤ ਕਰੋੜ ਦੀ ਰੈਲੀ, ਕਿਤੇ ਦਸ ਕਰੋੜ ਦੀ ਰੈਲੀ, ਜੇਕਰ ਇਹਨਾਂ ਤੇ ਖਰਚਾ ਨਾ ਕੀਤਾ ਹੁੰਦਾ। ਮਤਲਬ ਇਹਦੀ ਇਹਦੇ ਲਈ ਇਸ਼ਤਿਹਾਰ ਬਹੁਤ ਵੱਡੇ ਵੱਡੇ ਦਿੱਤੇ ਜਾ ਰਹੇ। ਮੈਨੂੰ ਲੱਗਦਾ ਵੀ ਇਸ਼ਤਿਹਾਰਾਂ ਤੇ ਬਹੁਤ ਪੈਸਾ ਖਰਚਿਆ ਜਾ ਰਿਹਾ ਮਿਸ਼ਨ ਚੜ੍ਹਦੀ ਤੇ ਸ਼ੱਕ ਦੇ ਘੇਰੇ ਦੇ ਵਿੱਚ ਆਉਂਦਾ। ਆਮ ਲੋਕਾਂ ਨੂੰ ਵੀ ਹੈ ਕਿ ਪੈਸਾ ਇਕੱਠਾ ਕਰਕੇ ਕਿਤੇ ਸਰਕਾਰ ਫਿਰ ਇਸ਼ਤਿਹਾਰਾਂ ਤੇ ਪੈਸਾ ਨਾ ਖਰਚ ਦੇਵੇ, ਜਾਂ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਔਰਤਾਂ ਨਾਲ ਵਾਅਦਾ ਕੀਤਾ ਉਹ ਪੂਰਾ ਕਰਨ ਤੇ ਨਾ ਖਰਚ ਦੇਵੇ, ਜਾਂ ਕਿਸੇ ਹੋਰ ਕੰਮਾਂ ਤੇ ਨਾ ਖਰਚ ਕਰ ਦਿੱਤਾ ਜਾਵੇ, ਪੈਸਾ ਇਕੱਠਾ ਹੜ੍ਹ ਪੀੜਤਾਂ ਲਈ ਕੀਤਾ ਜਾਵੇ ਤੇ ਖਰਚ ਹੋਰ ਦਿੱਤਾ ਜਾਵੇ। ਕਹਿੰਦਾ ਕਿ ਮੇਰੇ ਤੇ ਯਕੀਨ ਕਰੋ, ਮੈਂ ਵਚਨ ਦਿੰਦਾ ਵੀ ਪੈਸਾ ਸਹੀ ਜਗ੍ਹਾ ਤੇ ਲੱਗੂਗਾ। ਪ੍ਰਧਾਨ ਮੰਤਰੀ ਬੇਸ਼ੱਕ ਪੈਸਾ ਇਕੱਠਾ ਕਰਕੇ ਆਰਟੀਆਈ ਰਾਹੀਂ ਜਵਾਬ ਨਹੀਂ ਦਿੰਦੇ ਤੇ ਅਸੀਂ ਦੇਵਾਂਗੇ। ਮੰਤਰੀ ਤੇ ਵਿਧਾਇਕਾਂ ਦੀ ਪ੍ਰਾਪਰਟੀ ਦੀ ਰਿਟਰਨ ਦੀ ਨਹੀਂ ਮਿਲੇਗੀ ਜਾਣਕਾਰੀ। ਜਿਹੜੀ ਸਰਕਾਰ ਆਪਣੇ ਵਿਧਾਇਕਾਂ ਤੇ ਮੰਤਰੀਆਂ ਦੀ ਪ੍ਰਾਪਰਟੀ ਦੀ ਜਾਣਕਾਰੀ ਨਹੀਂ ਦੇ ਰਹੀ, ਉਹ ਤੁਹਾਨੂੰ ਦੱਸ ਦੂਗੀ ਕਿ ਚੜ੍ਹਦੀ ਕਲਾ ਪੰਜਾਬ ਜਿਹੜਾ ਪੈਸਾ ਆਇਆ ਉਹ ਕਿੱਧਰ ਗਿਆ। ਘਰ ਘਰ ਰਾਸ਼ਨ ਯੋਜਨਾ ਸਰਕਾਰ ਲੈ ਕੇ ਆਈ, ਕਿੱਧਰ ਗਈ? ਉਸ ਤੋਂ ਬਾਅਦ ਸਰਕਾਰ ਤੁਹਾਡੇ ਦੁਆਰ ਕਿੱਧਰ ਗਿਆ, ਦਿਖਾਈ ਦਿੰਦਾ ਨਹੀਂ ਅੱਜ ਕੱਲ੍ਹ ਕਿਤੇ। ਮਹੱਲਾ ਕਲੀਨਿਕ ਦਾ ਕਨਸੈਪਟ ਆ, ਉਹ ਚੱਕ ਕੇ ਉਹ ਕੇਂਦਰ ਦੀ ਸਕੀਮ ਸੀ।
ਕੇਂਦਰ ਦਾ ਨਿਕਲਿਆ।
ਸੋਲਾਂ ਮੈਡੀਕਲ ਕਾਲਜ ਖੋਲ੍ਹਣੇ ਸੀ, ਉਹ ਕਿੱਥੇ ਆ? ਕੋਈ ਇੱਕ ਵੀ ਦਿਖਾਓ ਬਣਿਆ ਹੋਵੇ। ਇੱਕ ਬੀ ਐਮ ਡਬਲਯੂ ਦਾ ਜਿਹੜਾ ਕਾਰਖਾਨਾ ਲੈ ਕੇ ਆਉਣਾ ਸੀ ਇਹਨਾਂ ਨੇ ਪੰਜਾਬ 'ਚ, ਉਹ ਕਿੱਧਰ ਗਿਆ? ਖੇਤੀਬਾੜੀ ਵਾਲੇ ਡਾਕਟਰ ਘਰ ਘਰ ਆਉਣਗੇ, ਕਿੱਥੇ ਆ ਡਾਕਟਰ? ਕਿਸੇ ਖੇਤ ਦੂਜਾ ਡਾਕਟਰ ਹੀ ਨਹੀਂ ਆਉਂਦਾ, ਖੇਤੀਬਾੜੀ ਵਾਲੇ ਕਿੱਥੇ ਆਉਣਗੇ? ਕਿ ਆਉਣ ਵਾਲੇ ਦਿਨ ਚੜ੍ਹਦੀ ਕਲਾ ਇਹ ਨਾ ਹੋਵੇ ਕਿ ਸਰਕਾਰ ਦੀ ਚੜ੍ਹਦੀ ਕਲਾ ਹੋ ਜਾਏ, ਆਮ ਆਦਮੀ ਪਾਰਟੀ ਦੀ ਚੜ੍ਹਦੀ ਕਲਾ ਹੋ ਜਾਏ ਤੇ ਲੋਕ ਫਿਰ ਉੱਥੇ ਦੇ ਉੱਥੇ ਰਹਿ ਜਾਣ। ਪੰਪ ਦਿੱਤੇ ਜਾ ਰਹੇ ਆ, ਪੰਜਾਬ ਇਹ ਹੈ ਜੀ, ਪੰਜਾਬ ਉਹ ਹੈ, ਖੜਦਾ ਲੋਕਾਂ ਦੇ ਨਾਲ, ਇਹ ਕਰਕੇ ਤੁਸੀਂ ਵੱਧ ਤੋਂ ਵੱਧ ਪੰਜਾਬ ਨੂੰ
ਮਤਲਬ ਪੰਜਾਬ ਬਾਰੇ ਪੰਜਾਬ ਨੂੰ ਕੋਈ ਹੋਰ ਦੱਸ ਰਿਹਾ ਬਾਹਰੋਂ।
ਪੰਜਾਬ ਨੂੰ ਹੋਰ ਦੱਸ ਰਿਹਾ ਤੇ ਪੰਜਾਬ ਨੂੰ ਇੱਕ ਹਿਸਾਬ ਨਾਲ ਮੰਗਤਾ ਬਣਾ ਕੇ ਪੇਸ਼ ਕੀਤਾ ਜਾ ਰਿਹਾ ਕਿ ਲਿਆਓ ਜੀ ਪੰਜਾਬ ਨੂੰ ਹੁਣ ਪੈਸੇ ਦੀ ਲੋੜ ਹੈ। ਪੰਜਾਬ ਅਰਵਿੰਦ ਕੇਜਰੀਵਾਲ ਦੇ ਕਹਿਣ ਤੇ ਚੜ੍ਹਦੀ ਕਲਾ ਦੇ ਵਿੱਚ ਨਹੀਂ ਆਉਣਾ, ਪੰਜਾਬ ਸਦਾ ਹੀ ਚੜ੍ਹਦੀ ਕਲਾ ਦੇ ਵਿੱਚ ਆ। ਪੰਜਾਬ ਨੇ ਉਦਾਂ ਹੀ ਦੱਸਤਾ ਸੀ ਜਿੱਦੇ ਹੜ੍ਹ ਆਏ ਆ, ਜਦੋਂ ਹੜ੍ਹ ਪੀੜਤਾਂ ਦੀ ਮਦਦ ਕਰਨ ਗਏ, ਇੱਕ ਬਜ਼ੁਰਗ ਨੇ ਹੜ੍ਹ ਦੇ ਵਿੱਚੋਂ ਚਾਹ ਬਣਾ ਕੇ ਲੋਕਾਂ ਨੂੰ ਲਿਆ ਕੇ ਪਿਆਈ ਕਿ ਅਸੀਂ ਚੜ੍ਹਦੀ ਕਲਾ ਦੇ ਵਿੱਚ। ਜਦੋਂ ਪੰਜਾਬ ਸਰਕਾਰ ਪੂਰੇ ਤਰੀਕੇ ਨਾਲ ਫੇਲ ਸੀ, ਨਾ ਬੰਨ ਬੰਨ ਰਹੀ ਸੀ, ਨਾ ਬੰਨਾਂ ਦਾ ਪ੍ਰਬੰਧ ਕਰ ਰਹੀ ਸੀ, ਨਾ ਰਾਸ਼ਨ ਦਾ ਪ੍ਰਬੰਧ ਕਰ ਰਹੀ ਸੀ, ਨਾ ਇਲਾਜ ਦਾ ਪ੍ਰਬੰਧ ਕਰ ਰਹੀ ਸੀ, ਉਦੋਂ ਸਾਰੇ ਲੋਕ ਪਿੰਡਾਂ 'ਚ ਵੜੇ ਸੀ। ਪੰਜਾਬ ਨੇ ਉਹਦੇ ਦੱਸਤਾ ਸੀ ਕਿ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਹੈ। ਕਿ ਪਹਿਲਾਂ ਆਪਦੇ ਮੰਤਰੀਆਂ ਨੂੰ ਕਿਹਾ ਕਿ ਤੁਸੀਂ ਦੱਸੋ ਕਿੰਨੇ ਪੈਸੇ ਦਿਓਗੇ। ਅਮਨ ਅਰੋੜਾ ਕਹਿੰਦੇ ਵੀ ਇੱਕੀ ਲੱਖ ਰੁਪਇਆ ਤਾਂ ਮੈਥੋਂ ਭਾਵੇਂ ਅੱਜ ਲੈ ਲਓ ਤੇ ਵੀਹ ਕਰੋੜ ਰੁਪਇਆ ਮੈਂ ਆਸੇ-ਪਾਸੇ ਇਕੱਠਾ ਕਰਕੇ ਦੇਵਾਂਗਾ। ਹੁਣ ਇੱਕ ਗੱਲ ਦੱਸੋ ਕਿ ਜੇਕਰ ਕੋਈ ਮੰਤਰੀ ਵੀਹ ਕਰੋੜ ਰੁਪਇਆ ਕਿਤੋਂ ਇਕੱਠਾ ਕਰਕੇ ਦੇਊਗਾ, ਉਹ ਕਿਤੋਂ ਕਰਕੇ ਦੇਊਗਾ? ਜੇ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਡਿਊਟੀ ਲੱਗੀ ਕਿ ਉਹ ਤਿੰਨ ਸੌ ਐਨ ਆਰ ਆਈਆਂ ਨਾਲ ਗੱਲ ਕਰਨਗੇ, ਉਹਦੇ ਬਦਲੇ ਕੁਛ ਤਾਂ ਦੇਣਗੇ ਨਾ ਉਹਨਾਂ ਨੂੰ, ਮਤਲਬ ਕੋਈ ਨਾ ਕੋਈ ਲਾਭ ਤਾਂ ਦੇਣਾ ਹੀ ਪਊਗਾ, ਜਾਂ ਤਾਂ ਉਹਨਾਂ ਨੂੰ ਡਰਾਉਣਗੇ ਜਾਂ ਉਹਨਾਂ ਨੂੰ ਕੋਈ ਲਾਭ ਦੇਣਾ ਪਊਗਾ। ਇਸੇ ਤਰੀਕੇ ਦੇ ਨਾਲ ਕਿਸੇ ਕਿਸੇ ਵੀ ਇੰਡਸਟਰੀਲਿਸਟ ਤੋਂ ਪੈਸੇ ਲੈਣੇ ਆ, ਕਾਰੋਬਾਰੀ ਤੋਂ ਪੈਸੇ ਲੈਣੇ ਆ, ਉਹਨੂੰ ਫਿਰ ਕਿਸੇ ਨਾ ਕਿਸੇ ਨਿਯਮਾਂ ਕਾਨੂੰਨਾਂ 'ਚ ਤਾਂ ਛੋਟ ਦੇਣੀ ਪਊਗੀ ਨਾ, ਤੇ ਜਾਂ ਫਿਰ ਉਹਨੂੰ ਡਰਾਉਣਾ ਪਊਗਾ। ਦੋਨੇ ਕੰਮਾਂ ਨਾਲ ਹੀ ਪੈਸੇ ਇਕੱਠੇ ਹੋਣਗੇ।
ਜਿਸ ਦਾ ਖੇਤ ਉਸ ਦੀ ਰੇਤ, ਉਹ ਰੇਤ ਦਾ ਹਾਲ ਤਾਂ ਦੇਖੋ, ਦੋ ਲੱਖ ਕਿੱਲੇ ਤੇ ਰੇਤ ਚੜੀ ਵੀ ਹੈ। ਕੀ ਹੈ, ਕਿੱਧਰ ਵੇਚ ਕੇ ਆਊਗਾ? ਕਿਹੜਾ ਕਿਸਾਨ ਨੂੰ ਰੇਤ ਵੇਚਣੀ ਆਉਂਦੀ ਹੈ? ਮੈਂ ਇੱਕ ਗੱਲ ਇੱਥੇ ਕਹਿਣਾ ਕਿ ਜੇ ਸਰਕਾਰ ਵਾਕਈ ਕਿਸਾਨ ਨਾਲ ਹੈ, ਜਿਹੜੀ ਉਹਦੀ ਰੇਤ ਹੈ, ਜਿੰਨੀ ਉਹਦੇ ਖੇਤ 'ਚ ਰੇਤ ਪਈ ਹੈ, ਦਸਾਂ ਦਿਨਾਂ 'ਚ ਵਿਹਲੀ ਕਰਦੇ, ਭਾਵੇਂ ਇਸ ਕਿਸਾਨ ਨੂੰ ਪੈਸੇ ਨਾ ਦੇਵੇ, ਕਿਸਾਨ ਦੇਣ ਨੂੰ ਤਿਆਰ ਹੈ। ਪੈਂਤੀ ਸੌ ਦੇ ਲਗਭਗ ਪਟਵਾਰੀ ਹੈ ਪੰਜਾਬ 'ਚ, ਤੇਈ ਸੌ ਪਿੰਡ ਡੁੱਬਿਆ। ਕੀ ਕਹਿੰਦੇ ਜੀ ਪਟਵਾਰੀਆਂ ਨੂੰ ਆਰਡਰ ਦੇ ਦਿੱਤੇ ਕਿ ਜਿੱਥੋਂ ਮਰਜ਼ੀ ਮੰਗਾਓ ਤੇ ਆਪਾਂ ਜਲਦੀ ਸਰਵੇ ਕਰਨਾ। ਜਿਹੜੇ ਹੁਣ ਪਟਵਾਰੀ ਮੰਨ ਲਓ ਪੈਂਤੀ ਸੌ ਪਟਵਾਰੀ ਉੱਥੇ ਲੱਗ ਗਿਆ ਜਾ ਕੇ, ਤੇ ਬਾਕੀ ਪੰਜਾਬ ਦਾ ਹਾਲ ਕੀ ਹੋਊਗਾ?
ਪੰਜਾਬ ਸਰਕਾਰ ਅਤੇ ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਨਵਾਂ ਮਿਸ਼ਨ ਚੜ੍ਹਦੀ ਕਲਾ ਲਾਂਚ ਕੀਤਾ ਗਿਆ, ਜਿਸ ਦੇ ਵਿੱਚ ਉਹ ਕਹਿੰਦੇ ਨੇ ਕਿ ਜੋ ਹੜ੍ਹਾਂ ਦੇ ਕਾਰਨ ਪੰਜਾਬ ਦਾ ਨੁਕਸਾਨ ਹੋਇਆ ਉਸ ਦੀ ਮੁੜ ਭਰਪਾਈ ਕਰਨ ਦੇ ਲਈ ਲੋਕ ਨੇ ਜਿਹੜੇ ਇੰਡਸਟਰੀਸਟ ਨੇ, ਚਾਹੇ ਉਹ ਐਨ ਆਰ ਆਈ ਨੇ, ਚਾਹੇ ਉਹ ਕੋਈ ਵੀ ਹੈ, ਉਹ ਵੱਧ ਤੋਂ ਵੱਧ ਦਾਨ ਕਰੋ ਤਾਂ ਜੋ ਪੰਜਾਬ ਹੈ ਉਹ ਮੁੜ ਕੇ ਆਪਣੇ ਪੈਰਾਂ ਤੇ ਖੜਾ ਹੋ ਸਕੇ ਤੇ ਨਾਲ ਪੰਜਾਬ ਦੀ ਚੜ੍ਹਦੀ ਕਲਾ ਦੀ ਕਾਮਨਾ ਕੀਤੀ ਜਾ ਸਕੇ। ਤਾਂ ਹੁਣ ਵੱਡੇ ਸਵਾਲ ਲੋਕਾਂ ਦੇ ਵਿੱਚ ਇਹ ਖੜੇ ਹੋ ਗਏ ਕਿ ਜਿਹੜਾ ਇਸ ਜਿਹੜਾ ਮਿਸ਼ਨ ਹੈ ਉਹਦੇ ਵਿੱਚ ਪੈਸਾ ਜੋ ਵੀ ਆਵੇਗਾ ਇਸ ਸਕੀਮ ਦੇ ਤਹਿਤ, ਉਹ ਪੈਸੇ ਦਾ ਬਣੇਗਾ ਕੀ, ਲੱਗੇਗਾ ਕੀ, ਵੱਡੇ ਸਵਾਲ ਖੜੇ ਹੋ ਗਏ। ਸਾਰੀ ਗੱਲਬਾਤ ਕਰਦੇ ਤੇ ਅਸਲ ਦੇ ਵਿੱਚ ਜਿਹੜੀ ਇਹ ਸਕੀਮ ਹੈ ਇਹ ਆਈ ਕਿੱਥੋਂ ਹੈ, ਹੈ ਕਿੰਨਾਂ ਦੀ ਅਤੇ ਕਿੰਨਾਂ ਲਈ ਵਰਤੀ ਜਾਵੇਗੀ। ਸਭ ਤੋਂ ਪਹਿਲਾਂ ਜਿਵੇਂ ਆਪਾਂ ਗੱਲ ਕੀਤੀ ਕਿ ਜੋ ਮਿਸ਼ਨ ਚੜ੍ਹਦੀ ਕਲਾ ਹੈ, ਕਹਿੰਦੇ ਕਿ ਪੰਜਾਬ ਨੂੰ ਚੜ੍ਹਦੀ ਕਲਾ ਵੱਲ ਫਿਰ ਲੈ ਕੇ ਜਾਣਾ ਕਿਉਂਕਿ ਹੜ੍ਹਾਂ ਦੇ ਕਾਰਨ ਕਾਫੀ ਨੁਕਸਾਨ ਹੋ ਗਿਆ। ਇਹ ਕਿਵੇਂ ਦੇਖਦੇ ਹੋ ਜਿਹੜੀ ਇਹ ਸਕੀਮ ਹੈ ਨਵੀਂ ਲਿਆਂਦੀ ਗਈ ਹੈ, ਕਿੰਨਾਂ ਵੱਲੋਂ ਲਿਆਂਦੀ ਗਈ ਹੈ ਸਕੀਮ? ਪਹਿਲਾਂ ਤਾਂ ਇਹ ਕੀ ਲੱਗਦਾ ਹੈ ਤੁਹਾਨੂੰ?
ਇਹ ਮਿਸ਼ਨ ਚੜ੍ਹਦੀ ਕਲਾ ਦੇ ਨਾਮ ਤੇ ਜਿਹੜੀ ਸਕੀਮ ਲਿਆਂਦੀ ਗਈ ਹੈ, ਜੇ ਇਹਨੂੰ ਵੇਖੀਏ ਜਿਵੇਂ ਅਕਸਰ ਹੀ ਵੱਖ-ਵੱਖ ਤਰੀਕਿਆਂ ਦੇ ਨਾਲ ਪੰਜਾਬ ਦੇ ਵਿੱਚ ਮਿਸ਼ਨ ਚਾਲੂ ਕੀਤੇ ਗਏ, ਸਕੀਮਾਂ ਚਾਲੂ ਕੀਤੀਆਂ ਗਈਆਂ, ਉਹ ਲਗਭਗ ਦਿੱਲੀ ਮਾਡਲ ਤੇ ਕੀਤੀਆਂ ਗਈਆਂ। ਮਤਲਬ ਦਿੱਲੀ ਦੇ ਵਿੱਚ ਅਜਿਹੇ ਸਿਹਤ ਕ੍ਰਾਂਤੀ ਕਹਿ ਲਓ, ਮੁਹੱਲਾ ਕਲੀਨਿਕ ਕਹਿ ਲਓ, ਸਿੱਖਿਆ ਕ੍ਰਾਂਤੀ ਜਿਹੜੀ ਉੱਥੇ ਕਿਹਾ ਦਿੱਲੀ ਦੇ ਵਿੱਚ ਸੀ। ਫਿਰ ਇਹਨਾਂ ਨੇ ਵੱਖੋ ਵੱਖਰੀਆਂ ਜਿੰਨੀਆਂ ਵੀ ਸਕੀਮਾਂ ਲਾਂਚ ਕੀਤੀਆਂ ਯੁੱਧ ਨਸ਼ਿਆਂ ਵਿਰੁੱਧ, ਹਾਲਾਂਕਿ ਪੰਜਾਬੀ ਦਾ ਨਾਂ ਹੈ ਪਰ ਇਹ ਉਹ ਸਾਰੀ ਦਿੱਲੀ ਵਾਲਿਆਂ ਦੀ ਸੀਗੀ ਤੇ ਇਹਦਾ ਜਵਾਬਦੇਹੀ ਵੀ ਦਿੱਲੀ ਵਾਲੇ ਕਰਦੇ ਸੀ ਜੇ ਕੋਈ ਅਫਸਰ ਇਹ ਤੇ ਪੂਰਾ ਨਹੀਂ ਉਤਰਦਾ ਸੀ ਤਾਂ। ਤੇ ਜਿੰਨੀਆਂ ਵੀ ਇਹ ਤੋਂ ਪਹਿਲਾਂ ਸਕੀਮਾਂ ਆਈਆਂ ਉਹ ਉਹ ਸੀ ਦਿੱਲੀ ਮਾਡਲ ਦੀ ਜਾਂ ਦਿੱਲੀ ਵਾਲਿਆਂ ਦੀ। ਉਸੇ ਤਰੀਕੇ ਦੇ ਨਾਲ ਇਹ ਵੀ ਜਿਹੜੀ ਹੈ ਮਿਸ਼ਨ ਚੜ੍ਹਦੀ ਕਲਾ ਵੀ, ਇਹ ਵੀ ਜੋ ਦੇਖਣ ਨੂੰ, ਸੁਣਨ ਨੂੰ ਜਾਂ ਅਖਬਾਰਾਂ 'ਚ ਪੜ੍ਹਨ ਨੂੰ ਮਿਲਿਆ ਕਿ ਇਹ ਵੀ ਦਿੱਲੀ ਵਾਲਿਆਂ ਦਾ ਹੀ ਜਿਹੜੀ ਇੱਕ ਲਿਆਂਦੀ ਗਈ ਸਕੀਮ ਹੈ, ਜਿਹਦੇ ਤਹਿਤ ਹੁਣ ਇਹ ਗੱਲ ਕਹਿ ਰਹੇ ਹੈ ਕਿ ਪੰਜਾਬ ਦੇ ਕਾਰੋਬਾਰੀਆਂ ਜਾਂ ਦੇਸ਼ ਭਰ ਦੇ ਕਾਰੋਬਾਰੀਆਂ ਜਾਂ ਵਿਦੇਸ਼ਾਂ 'ਚ ਬੈਠੇ ਐਨ ਆਰ ਆਈਆਂ ਤੋਂ ਪੈਸਾ ਇਕੱਠਾ ਕਰਨਾ ਇਸ ਸਕੀਮ ਦੇ ਤਹਿਤ ਤਾਂ ਕਿ ਜਿਹੜੇ ਹੜ੍ਹ ਪੀੜਤ ਆ ਉਹਨਾਂ ਦੀ ਮਦਦ ਕੀਤੀ ਜਾਵੇ। ਇਸ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਨੇ ਮੀਟਿੰਗ ਵੀ ਕੀਤੀ ਹੈ, ਵੀਡੀਓ ਕਾਲ ਰਾਹੀਂ ਜਾਂ ਵੀਡੀਓ ਕਾਨਫਰੰਸ ਜਿਹਨੂੰ ਕਹਿੰਦੇ ਨੇ ਆਪਾਂ, ਉਹਦੇ ਨਾਲ ਮੀਟਿੰਗ ਕੀਤੀ ਜਿਹਦੇ 'ਚ ਪੰਜਾਬ ਮਨੀਸ਼ ਸਿਸੋਦੀਆ ਵੀ ਸੀ, ਕੁਝ ਦਿੱਲੀ ਦੇ ਹੋਰ ਬੰਦੇ ਵੀ ਸੀ ਤੇ ਪੰਜਾਬ ਦੇ ਕੈਬਨਿਟ ਮੰਤਰੀ ਤੇ ਕੁਝ ਸੀਨੀਅਰ ਲੀਡਰ ਵੀ ਆਮ ਆਦਮੀ ਪਾਰਟੀ ਦੇ ਸ਼ਾਮਲ ਸੀ, ਜਿਹਦੇ ਵਿੱਚ ਸਾਰੀ ਗੱਲਬਾਤ ਜਿਹੜੀ ਹੈ ਅਰਵਿੰਦ ਕੇਜਰੀਵਾਲ ਕਰਦੇ ਸੀ, ਅਰਵਿੰਦ ਕੇਜਰੀਵਾਲ ਗਾਈਡਲਾਈਨ ਦਿੰਦੇ ਸੀ, ਵਿੱਚ ਵਿੱਚ ਮਨੀਸ਼ ਸਿਸੋਦੀਆ ਵੀ ਬੋਲਦੇ ਸੀ ਤੇ ਭਗਵੰਤ ਮਾਨ ਵੀ ਥੋੜਾ ਬਹੁਤਾ ਬੋਲਦੇ ਸੀ। ਹੁਣ ਉਸ ਦੇ ਵਿੱਚ ਕੀ ਕਿਹਾ ਗਿਆ? ਉਸ ਵਿੱਚ ਕਿਹਾ ਗਿਆ ਕਿ ਫੰਡ ਪੈਸਾ ਇਕੱਠਾ ਕਰੋ, ਸਕੀਮ ਚਲਾਇਆ ਗਿਆ ਕਿ ਮਿਸ਼ਨ ਚੜ੍ਹਦੀ ਕਲਾ ਰੰਗਲਾ ਪੰਜਾਬ ਸਕੀਮ ਤਹਿਤ ਜਿਹੜੀ ਉਹ ਵੈਬਸਾਈਟ ਹੈ ਉਹਦੇ ਉੱਤੇ ਪੈਸਾ ਇਕੱਠਾ ਕਰਨਾ। ਇਸੇ ਤਰੀਕੇ ਤਰਜ਼ ਲਈ ਗਈ ਹੈ ਕਿ ਕੇਰਲਾ ਦੇ ਵਿੱਚ ਵੀ ਜਦੋਂ ਹੜ੍ਹ ਆਇਆ ਅਜਿਹਾ ਕੋਈ ਚੀਜ਼ ਬਣਾਈ ਗਈ ਜਾਂ ਇੱਕ ਪੀਐਮ ਕੇਅਰ ਬਣਾਇਆ। ਇੱਕ ਤਾਂ ਹੁੰਦਾ ਪ੍ਰਧਾਨ ਮੰਤਰੀ ਰਾਹਤ ਫੰਡ ਜਾਂ ਮੁੱਖ ਮੰਤਰੀ ਰਾਹਤ ਫੰਡ, ਇੱਕ ਰਾਹਤ ਫੰਡ ਯੋਜਨਾ ਜਿਹੜੀਆਂ ਉਹਦੇ 'ਚ ਪੈਸਾ ਜਮ੍ਹਾਂ ਹੁੰਦਾ ਉਹ ਖਾਤੇ 'ਚ, ਇੱਕ ਇਹ ਤੋਂ ਵੱਖਰੀ ਇਹ ਚੀਜ਼ ਬਣਾ ਲਈ ਹੈ, ਇੱਕ ਮਤਲਬ ਸੁਸਾਇਟੀ ਹੈ ਇਹ।
ਯੋਜਨਾ ਹੁੰਦੀ ਹੈ,
ਉਹ ਤਾਂ ਉਹਦੇ ਜਿਹੜੇ ਪੈਸੇ ਆ ਉਹ ਸਰਕਾਰ ਦਾ ਹੁੰਦਾ, ਇਹ ਇੱਕ ਸੁਸਾਇਟੀ ਹੈ, ਬੇਸ਼ੱਕ ਤੇ ਕੰਟਰੋਲ ਸਰਕਾਰ ਦਾ ਹੀ ਹੋਵੇਗਾ, ਪਰ ਇਹਦੇ ਵਿੱਚ ਕੋਈ ਚੇਅਰਮੈਨ ਹੀ ਬਣੇਗਾ ਜਾਂ ਪ੍ਰਧਾਨ ਬਣੇਗਾ, ਜੋ ਜੋ ਇਹਦੇ ਮੈਂਬਰਾਂ ਦੀ ਜੋ ਜਿਸ ਤਰੀਕੇ ਨਾਲ ਬਣਾਈ ਗਈ ਹੋਵੇ ਉਹ ਹੀ ਬਣੇਗਾ। ਪਰ ਹੁਣ ਇੱਥੇ ਇੱਕ ਗੱਲ ਜਿਹੜਾ ਸਵਾਲ ਆਉਂਦਾ ਹੈ ਕਿ ਮਿਸ਼ਨ ਚੜ੍ਹਦੀ ਕਲਾ, ਸਰਕਾਰ ਇੱਥੋਂ ਇੱਕ ਕਲੀਅਰ ਹੈ ਕਿ ਸਰਕਾਰ ਇੱਕ ਹਿਸਾਬ ਨਾਲ ਹੱਥ ਖੜੇ ਕਰ ਚੁੱਕੀ ਹੈ ਕਿ ਸਰਕਾਰ ਦੇ ਪੱਲੇ ਹੁਣ ਕੁਝ ਵੀ ਨਹੀਂ ਹੈ। ਕਿਤੇ ਸਰਕਾਰ ਪੰਜ ਪਰਸੈਂਟ ਕੱਟਦੀ ਹੈ ਪੰਚਾਇਤਾਂ ਦਾ, ਜਿਹੜੇ ਉਹਨਾਂ ਨੂੰ ਮਤਲਬ ਉਹ ਵੀ ਕੋਈ ਪੰਚਾਇਤਾਂ ਨੂੰ ਫੰਡ ਨਹੀਂ ਦਿੱਤੇ, ਜਿਹੜੀਆਂ ਪੰਚਾਇਤਾਂ ਦੀਆਂ ਜ਼ਮੀਨਾਂ ਅਕਵਾਇਰ ਹੋਈਆਂ ਉਹਦੇ ਬਦਲੇ ਮਿਲਿਆ ਪੈਸਾ ਉਹਨਾਂ ਚੋਂ ਪੰਜ ਪਰਸੈਂਟ ਸਰਕਾਰ ਲੈ ਲੈਂਦੀ ਹੈ। ਕਿਤੇ ਹੁਣ ਪੰਜ ਪ੍ਰਾਪਰਟੀਆਂ ਪੰਜਾਬ ਦੀਆਂ ਵੇਚਣ ਜਾ ਰਹੀ ਹੈ ਸਰਕਾਰ। ਮਤਲਬ ਸਰਕਾਰ ਜੇ ਕਹਿ ਲਈਏ ਕਿ ਹੁਣ ਕੱਖੋਂ ਹੌਲੀ ਹੈ, ਸਰਕਾਰ ਕੋਲੇ ਫੰਡ ਨਹੀਂ, ਬਾਰਾਂ ਹਜ਼ਾਰ ਕਰੋੜ ਰੁਪਏ ਦਾ ਰੌਲਾ ਚੱਲ ਰਿਹਾ ਕੇਂਦਰ ਦਾ ਤੇ ਪੰਜਾਬ ਸਰਕਾਰ ਦਾ, ਉਹ ਕਹਿੰਦੇ ਦਿੱਤਾ ਹੈ, ਕਹਿੰਦੇ ਸਾਨੂੰ ਨਹੀਂ ਦਿੱਤਾ। ਉਹ ਬਾਰਾਂ ਹਜ਼ਾਰ ਕਰੋੜ ਦਾ ਹਿਸਾਬ ਵੀ ਇਹ ਸਰਕਾਰ ਨੇ ਨਹੀਂ ਦਿੱਤਾ, ਵੀ ਜੇ ਨਹੀਂ ਆਇਆ ਤਾਂ ਕਿੱਧਰ ਗਿਆ, ਕਿੱਥੇ ਖਰਚਿਆ ਗਿਆ, ਨਹੀਂ ਦਿੱਤਾ, ਉਹ ਸਾਰੇ ਬਾਰੇ ਕੋਈ ਹਜੇ ਤੱਕ ਕਲੈਰਿਟੀ ਨਹੀਂ। ਜਿਹੜਾ ਹੁਣ ਮਿਸ਼ਨ ਚੜ੍ਹਦੀ ਕਲਾ, ਇਹ ਵੀ ਸ਼ੱਕ ਦੇ ਘੇਰੇ ਦੇ ਵਿੱਚ ਹੈ ਕਿ ਸਰਕਾਰ ਜਿਹੜੇ ਆਮ, ਕਿਉਂਕਿ ਇਹਦੇ ਲਈ ਇਸ਼ਤਿਹਾਰ ਬਹੁਤ ਵੱਡੇ ਵੱਡੇ ਦਿੱਤੇ ਜਾ ਰਹੇ ਆ,
ਇਹਦੀ ਪ੍ਰਮੋਸ਼ਨ ਬੜੀ ਕੀਤੀ ਜਾ ਰਹੀ ਹੈ, ਭਾਵੇਂ ਉਹ ਇਹਨਾਂ ਦੇ ਸਰਕਾਰ ਦੇ ਬੰਦੇ ਹੋਣ, ਉਹਨਾਂ ਤੋਂ ਪਹਿਲਾਂ ਕੁਝ ਕੁਝ ਪੈਸੇ ਕੋਈ ਮੰਤਰੀ ਦੇ ਰਿਹਾ, ਕੋਈ ਇਹਨਾਂ ਦੇ ਵੱਡੇ ਲੀਡਰ ਦੇ ਰਿਹਾ ਕਿ ਭਾਈ ਸਾਡੇ ਲੀਡਰਾਂ ਨੇ ਤਾਂ ਸ਼ੁਰੂ ਕਰ ਦਿੱਤਾ ਕੰਮ, ਪੈਸਾ ਦੇਣਾ ਇਹਦੇ ਵੱਲ।
ਬਿਲਕੁਲ ਮਤਲਬ ਇਹਦੀ ਇਹਦੇ ਲਈ ਇਸ਼ਤਿਹਾਰ ਬਹੁਤ ਵੱਡੇ ਵੱਡੇ ਦਿੱਤੇ ਜਾ ਰਹੇ। ਮੈਨੂੰ ਲੱਗਦਾ ਵੀ ਇਸ਼ਤਿਹਾਰਾਂ ਤੇ ਬਹੁਤ ਪੈਸਾ ਖਰਚਿਆ ਜਾ ਰਿਹਾ। ਮਿਸ਼ਨ ਚੜ੍ਹਦੀ ਜਿਹਦੇ ਸ਼ੱਕ ਦੇ ਘੇਰੇ ਦੇ ਵਿੱਚ ਆਉਂਦਾ, ਸ਼ੱਕ ਦੇ ਘੇਰੇ 'ਚ ਲੋਕਾਂ ਨੂੰ, ਜਿਵੇਂ ਅੱਜ ਪ੍ਰਗਟ ਸਿੰਘ ਵੀ ਬੋਲ ਕੱਟਿਆ, ਜਾਂ ਆਮ ਲੋਕਾਂ ਨੂੰ ਵੀ ਹੈ ਕਿ ਪੈਸਾ ਇਕੱਠਾ ਕਰਕੇ ਕਿਤੇ ਸਰਕਾਰ ਫਿਰ ਇਸ਼ਤਿਹਾਰਾਂ ਤੇ ਪੈਸਾ ਨਾ ਖਰਚ ਦੇਵੇ, ਜਾਂ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਔਰਤਾਂ ਨਾਲ ਵਾਅਦਾ ਕੀਤਾ ਉਹ ਪੂਰਾ ਕਰਨ ਤੇ ਨਾ ਖਰਚ ਦੇਵੇ, ਜਾਂ ਕਿਸੇ ਹੋਰ ਕੰਮਾਂ ਤੇ ਨਾ ਖਰਚ ਕਰ ਦਿੱਤਾ ਜਾਵੇ, ਪੈਸਾ ਇਕੱਠਾ ਹੜ੍ਹ ਪੀੜਤਾਂ ਲਈ ਕੀਤਾ ਜਾਵੇ ਤੇ ਖਰਚ ਹੋਰ ਦਿੱਤਾ ਜਾਵੇ। ਹੁਣ ਇੱਥੇ ਇੱਕ ਸਵਾਲ ਇਹ ਵੀ ਹੈ ਕਿ ਮਿਸ਼ਨ ਚੜ੍ਹਦੀ ਕਲਾ, ਕੇਜਰੀਵਾਲ ਸਾਹਿਬ ਇਹ ਗੱਲ ਕਰ ਰਹੇ ਆ ਜਿਹੜੇ ਕਿ ਅਧਿਕਾਰਤ ਤੌਰ ਤੇ ਪੰਜਾਬ ਦੇ ਕੁਝ ਵੀ ਨਹੀਂ ਲੱਗਦੇ, ਜਿਨ੍ਹਾਂ ਕੋਲੇ ਕੋਈ ਵੀ ਸੰਵਿਧਾਨਕ ਅਹੁਦਾ ਪੰਜਾਬ ਦਾ ਹੈ ਨਹੀਂਗਾ, ਪਰ ਉਹ ਆਮ ਆਦਮੀ ਪਾਰਟੀ ਦੇ ਲੀਡਰ ਹੋਣ ਕਰਕੇ ਉਹ ਪੰਜਾਬ ਨੂੰ ਦੱਸ ਰਹੇ ਕਿ ਮਿਸ਼ਨ ਚੜ੍ਹਦੀ ਕਲਾ ਲੈ ਕੇ ਆਏ ਹਾਂ ਅਸੀਂ, ਪੰਜਾਬ ਪੰਪ ਦਿੱਤੇ ਜਾ ਰਹੇ ਆ, ਪੰਜਾਬ ਇਹ ਹੈ ਜੀ, ਪੰਜਾਬ ਉਹ ਹੈ, ਖੜਦਾ ਲੋਕਾਂ ਦੇ ਨਾਲ, ਇਹ ਕਰਕੇ ਤੁਸੀਂ ਵੱਧ ਤੋਂ ਵੱਧ ਪੰਜਾਬ ਨੂੰ
ਮਤਲਬ ਪੰਜਾਬ ਬਾਰੇ ਪੰਜਾਬ ਨੂੰ ਕੋਈ ਹੋਰ ਦੱਸ ਰਿਹਾ ਬਾਹਰੋਂ।
ਪੰਜਾਬ ਨੂੰ ਹੋਰ ਦੱਸ ਰਿਹਾ ਤੇ ਪੰਜਾਬ ਨੂੰ ਇੱਕ ਹਿਸਾਬ ਨਾਲ ਮੰਗਤਾ ਬਣਾ ਕੇ ਪੇਸ਼ ਕੀਤਾ ਜਾ ਰਿਹਾ ਕਿ ਲਿਆਓ ਜੀ ਪੰਜਾਬ ਨੂੰ ਹੁਣ ਪੈਸੇ ਦੀ ਲੋੜ ਹੈ। ਪੰਜਾਬ ਅਰਵਿੰਦ ਕੇਜਰੀਵਾਲ ਦੇ ਕਹਿਣ ਤੇ ਚੜ੍ਹਦੀ ਕਲਾ ਦੇ ਵਿੱਚ ਨਹੀਂ ਆਉਣਾ, ਪੰਜਾਬ ਸਦਾ ਹੀ ਚੜ੍ਹਦੀ ਕਲਾ ਦੇ ਵਿੱਚ ਆ। ਪੰਜਾਬ ਨੇ ਉਦਾਂ ਹੀ ਦੱਸਤਾ ਸੀ ਜਿੱਦੇ ਹੜ੍ਹ ਆਏ ਆ, ਜਦੋਂ ਹੜ੍ਹ ਪੀੜਤਾਂ ਦੀ ਮਦਦ ਕਰਨ ਗਏ, ਇੱਕ ਬਜ਼ੁਰਗ ਨੇ ਹੜ੍ਹ ਦੇ ਵਿੱਚੋਂ ਚਾਹ ਬਣਾ ਕੇ ਲੋਕਾਂ ਨੂੰ ਲਿਆ ਕੇ ਪਿਆਈ ਕਿ ਅਸੀਂ ਚੜ੍ਹਦੀ ਕਲਾ ਦੇ ਵਿੱਚ ਆ। ਪੰਜਾਬ ਦੀਆਂ ਉਹ ਟਰਾਲੀਆਂ ਜਿਹੜੀਆਂ ਰਾਸ਼ਨ ਭਰ ਭਰ ਉੱਥੇ ਪਹੁੰਚੀਆਂ, ਉਹਨਾਂ ਨੇ ਦੱਸ ਦਿੱਤਾ ਸੀ ਕਿ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਹੈ। ਪੰਜਾਬ ਦੇ ਉਹ ਨੌਜਵਾਨ ਜਿਹੜੇ ਘਰ-ਬਾਰ ਛੱਡ ਕੇ ਉੱਥੇ ਮਹੀਨਾ ਮਹੀਨਾ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਸੇਵਾ ਕਰਦੇ ਰਹੇ, ਉਹਨਾਂ ਨੇ ਦੱਸਤਾ ਸੀ ਕਿ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਹੈ। ਜਦੋਂ ਪੰਜਾਬ ਸਰਕਾਰ ਪੂਰੇ ਤਰੀਕੇ ਨਾਲ ਫੇਲ ਸੀ, ਨਾ ਬੰਨ ਬੰਨ ਰਹੀ ਸੀ, ਨਾ ਬੰਨਾਂ ਦਾ ਪ੍ਰਬੰਧ ਕਰ ਰਹੀ ਸੀ, ਨਾ ਰਾਸ਼ਨ ਦਾ ਪ੍ਰਬੰਧ ਕਰ ਰਹੀ ਸੀ, ਨਾ ਇਲਾਜ ਦਾ ਪ੍ਰਬੰਧ ਕਰ ਰਹੀ ਸੀ, ਉਦੋਂ ਸਾਰੇ ਲੋਕ ਪਿੰਡਾਂ 'ਚ ਵੜੇ ਸੀ। ਪੰਜਾਬ ਨੇ ਉਹਦੇ ਦੱਸਤਾ ਸੀ ਕਿ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਹੈ। ਜਿਹੜੀ ਇਹ ਅਰਵਿੰਦ ਕੇਜਰੀਵਾਲ ਚੜ੍ਹਦੀ ਕਲਾ ਲੈ ਕੇ ਆਏ, ਇਹ ਸ਼ੱਕ ਦੇ ਘੇਰੇ 'ਚ ਇਸ ਤਰੀਕੇ ਨਾਲ ਹੈ। ਹੁਣ ਇਹਨਾਂ ਨੇ ਕਹਿ ਦਿੱਤਾ ਹੈ ਪਹਿਲੀ ਮੀਟਿੰਗ 'ਚ ਜਿਨ੍ਹਾਂ ਨੇ ਅਮਨ ਅਰੋੜਾ ਨੂੰ ਪੁੱਛਿਆ ਕਿ ਤੁਸੀਂ ਕਿੰਨੇ ਪੈਸੇ ਦਿਓਗੇ। ਜਿਵੇਂ ਆਮ ਤੌਰ ਤੇ ਆਪਾਂ ਜਦੋਂ ਕਿਸੇ ਕੋਈ ਕਲੱਬ ਜਾਂ ਕਲੱਬ ਬਣਾਉਣਾ ਛੱਡ, ਉਦੋਂ ਵੀ ਗੱਲ ਛੱਡ ਦਿਓ, ਕੋਈ ਦੀਵਾਲੀ ਦੁਸਹਿਰਾ ਹੁੰਦਾ ਜਦੋਂ ਕੋਈ ਜਾਂ ਕੋਈ ਵੀ ਆਪਾਂ ਕੰਮ ਕਰਨਾ, ਪੈਸੇ ਦੁਕਾਨਾਂ ਤੋਂ ਇਕੱਠੇ ਕਰਨ ਜਾਂਦੇ ਆ, ਤਾਂ ਬਹੁਤੇ ਲੋਕ ਜਾਂ ਜਿਹੜੇ ਲੋਕ ਆ ਉਹ ਬੜੇ ਲੋਕ ਜਿਹੜੇ ਆ ਉਹ ਪੰਜ ਪੰਜ ਸੌ ਦੇ ਨੋਟ ਉੱਪਰ ਲਾ ਲੈਂਦੇ ਆ।
ਕੋਈ ਕਲੱਬ ਬਣਾ ਲੈਂਦੇ ਆ ਸਾਂਝਾ
ਉਹ ਪੰਜ ਵੇਖਣ ਵਾਲਾ ਘੱਟੋ ਘੱਟ ਇਹਦਾ ਕਹੇ ਯਾਰ ਪੰਜ ਸੌ ਪੰਜ ਸੌ ਇਕੱਠਾ ਕਰੀ ਫਿਰਦਾ, ਜਦੋਂ ਇਹ ਤੋਂ ਵੱਧ ਇਹਨੂੰ ਦੇਈਏ ਆਪਾਂ, ਠੀਕ ਹੈ। ਉਸੇ ਤਰੀਕੇ ਦੇ ਨਾਲ ਇਹਨਾਂ ਨੇ ਕੀਤਾ, ਇਹਨਾਂ ਨੇ ਕੀਤਾ ਕਿ ਪਹਿਲਾਂ ਆਪਦੇ ਮੰਤਰੀਆਂ ਨੂੰ ਕਿਹਾ ਕਿ ਤੁਸੀਂ ਦੱਸੋ ਕਿੰਨੇ ਪੈਸੇ ਦਿਓਗੇ। ਅਮਨ ਅਰੋੜਾ ਕਹਿੰਦੇ ਵੀ ਇੱਕੀ ਲੱਖ ਰੁਪਇਆ ਤਾਂ ਮੈਥੋਂ ਭਾਵੇਂ ਅੱਜ ਲੈ ਲਓ ਤੇ ਵੀਹ ਕਰੋੜ ਰੁਪਇਆ ਮੈਂ ਆਸੇ ਪਾਸੇ ਇਕੱਠਾ ਕਰਕੇ ਦੇਵਾਂਗਾ। ਹੁਣ ਇੱਕ ਗੱਲ ਦੱਸੋ ਕਿ ਜੇਕਰ ਕੋਈ ਮੰਤਰੀ ਵੀਹ ਕਰੋੜ ਰੁਪਇਆ ਕਿਤੋਂ ਇਕੱਠਾ ਕਰਕੇ ਦੇਊਗਾ, ਉਹ ਕਿਤੋਂ ਕਰਕੇ ਦੇਊਗਾ? ਮੰਨ ਲਓ ਉਹ ਆਪਦੇ ਏਰੀਏ ਦੇ ਕਿਥੇ ਵਪਾਰੀ ਨੂੰ ਵਗਾਰ ਪਾਊਗਾ ਕਿ ਭਾਈ ਆਪਾਂ ਨੂੰ ਮਿਸ਼ਨ ਵਾਸਤੇ ਪੈਸੇ ਚਾਹੀਦੇ ਤੇ ਦਿਓ, ਤਾਂ ਕੀ ਉਹ ਜਿਹੜਾ ਵਪਾਰੀ ਹੈ ਉਹਨਾਂ ਤੋਂ ਕੋਈ ਕੰਮ ਨਾ ਲਊਗਾ?
ਜੀ,
ਜਾਂ ਉਹ ਕਿਸੇ ਵੀ ਬੰਦੇ, ਕਿਸੇ ਐਸਐਚਓ ਨੂੰ, ਕਿਸੇ ਡਿਪਟੀ ਨੂੰ, ਕਿਸੇ ਨੂੰ ਵੀ ਕੋਈ ਪੈਸੇ ਲਾਊਗਾ, ਕੀ ਉਹਦੇ ਬਦਲੇ ਕੰਮ ਨਾ ਲੈਣਗੇ? ਜੇ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਡਿਊਟੀ ਲੱਗੀ ਕਿ ਉਹ ਤਿੰਨ ਸੌ ਐਨ ਆਰ ਆਈਆਂ ਨਾਲ ਗੱਲ ਕਰਨਗੇ, ਉਹਦੇ ਬਦਲੇ ਕੁਛ ਤਾਂ ਦੇਣਗੇ ਨਾ ਉਹਨਾਂ ਨੂੰ, ਮਤਲਬ ਕੋਈ ਨਾ ਕੋਈ ਲਾਭ ਤਾਂ ਦੇਣਾ ਹੀ ਪਊਗਾ, ਜਾਂ ਤਾਂ ਉਹਨਾਂ ਨੂੰ ਡਰਾਉਣਗੇ ਜਾਂ ਉਹਨਾਂ ਨੂੰ ਕੋਈ ਲਾਭ ਦੇਣਾ ਪਊਗਾ। ਇਸੇ ਤਰੀਕੇ ਦੇ ਨਾਲ ਕਿਸੇ ਕਿਸੇ ਵੀ ਇੰਡਸਟਰੀਲਿਸਟ ਤੋਂ ਪੈਸੇ ਲੈਣੇ ਆ, ਕਾਰੋਬਾਰੀ ਤੋਂ ਪੈਸੇ ਲੈਣੇ ਆ, ਉਹਨੂੰ ਫਿਰ ਕਿਸੇ ਨਾ ਕਿਸੇ ਨਿਯਮਾਂ ਕਾਨੂੰਨਾਂ 'ਚ ਤਾਂ ਛੋਟ ਦੇਣੀ ਪਊਗੀ ਨਾ, ਤੇ ਜਾਂ ਫਿਰ ਉਹਨੂੰ ਡਰਾਉਣਾ ਪਊਗਾ। ਦੋਨੇ ਕੰਮਾਂ ਨਾਲ ਹੀ ਪੈਸੇ ਇਕੱਠੇ ਹੋਣਗੇ। ਵੈਸੇ ਸਰਕਾਰ ਨੂੰ ਕੋਈ ਪੈਸੇ ਨਹੀਂ ਦਿੰਦਾ ਹੁੰਦਾ, ਡਰਦਾ ਮਾਰਾ ਹੀ ਪੈਸੇ ਦਿੰਦਾ ਜਾਂ ਕਿਸੇ ਲਾਲਚ ਨੂੰ ਪੈਸੇ ਦਿੰਦਾ। ਸੋ ਹੁਣ ਇਹਦੀ ਕਿਸ ਤਰੀਕੇ ਦੇ ਨਾਲ ਪੈਸਾ ਇਕੱਠਾ ਹੋਣਾ, ਉਹ ਸ਼ੱਕ ਦੇ ਘੇਰੇ 'ਚ ਆ ਕੇ ਡਰਾ ਕੇ ਹੋਣਾ ਜਾਂ ਲਾਲਚ ਦੇ ਕੇ ਹੋਣਾ ਕਿ ਆਉਣ ਵਾਲੇ ਸਮੇਂ 'ਚ ਫਿਰ ਇਹ ਪੈਸਾ ਖਰਚਿਆ ਕਿਵੇਂ ਜਾਣਾ। ਮੁੱਖ ਮੰਤਰੀ ਨੂੰ ਕਿਸੇ ਇੱਕ ਨਿੱਜੀ ਅਖਬਾਰ ਨੇ ਸਵਾਲ ਕੀਤਾ ਕਿ ਇਹਦਾ ਕੀ ਹੋਊਗਾ, ਪਤਾ ਕਿਵੇਂ ਲੱਗੂ, ਤਾਂ ਉਹ ਕਹਿੰਦਾ ਕਿ ਮੇਰੇ ਤੇ ਯਕੀਨ ਕਰੋ, ਮੈਂ ਵਚਨ ਦਿੰਦਾ ਵੀ ਪੈਸਾ ਸਹੀ ਜਗ੍ਹਾ ਤੇ ਲੱਗੂਗਾ। ਪ੍ਰਧਾਨ ਮੰਤਰੀ ਬੇਸ਼ੱਕ ਪੈਸਾ ਇਕੱਠਾ ਕਰਕੇ ਆਰਟੀਆਈ ਰਾਹੀਂ ਜਵਾਬ ਨਹੀਂ ਦਿੰਦੇ ਤੇ ਅਸੀਂ ਦੇਵਾਂਗੇ। ਤਾਂ ਮੁੱਖ ਮੰਤਰੀ ਦੀ ਆਰਟੀਆਈ ਦਾ ਜਿਹੜਾ ਹਾਲਾਤ ਹੈ ਉਹ ਵੀ ਦੱਸਾਂਗੇ ਕਿ ਵਿਧਾਇਕਾਂ ਤੇ ਮੰਤਰੀ ਤੇ ਵਿਧਾਇਕਾਂ ਦੀ ਪ੍ਰਾਪਰਟੀ ਦੀ ਰਿਟਰਨ ਦੀ ਨਹੀਂ ਮਿਲੇਗੀ ਜਾਣਕਾਰੀ। ਜਿਹੜੀ ਸਰਕਾਰ ਜਿਹਦੇ ਲਈ ਕਾਨੂੰਨ ਐਕਟ ਤੱਕ ਬਣਿਆ ਸੀ ਕਾਂਗਰਸ ਦੀ ਸਰਕਾਰ ਮੌਕੇ ਕਿ ਜਾਣਕਾਰੀ ਦੇਣੀ ਪਊਗੀ, ਜਿਹੜੀ ਸਰਕਾਰ ਆਪਣੇ ਵਿਧਾਇਕਾਂ ਤੇ ਮੰਤਰੀਆਂ ਦੀ ਪ੍ਰਾਪਰਟੀ ਦੀ ਜਾਣਕਾਰੀ ਨਹੀਂ ਦੇ ਰਹੀ, ਉਹ ਤੁਹਾਨੂੰ ਦੱਸ ਦੂਗੀ ਕਿ ਚੜ੍ਹਦੀ ਕਲਾ ਪੰਜਾਬ ਜਿਹੜਾ ਪੈਸਾ ਆਇਆ ਉਹ ਕਿੱਧਰ ਗਿਆ। ਉਹਦੇ ਅੱਜ ਤੱਕ ਨਾ ਤਾਂ ਕਿਸੇ ਨੂੰ ਇਹ ਪਤਾ ਲੱਗਿਆ ਕਿ ਸੀਐਮ ਰਿਲੀਫ ਫੰਡ ਜਿਹੜਾ ਪੈਸਾ ਆਉਂਦਾ ਉਹ ਕਿੱਧਰ ਜਾਂਦਾ, ਕਿੱਥੇ ਲੱਗਦਾ, ਕੀ ਕਰਦਾ, ਕੀ ਹਿਸਾਬ ਕਿਤਾਬ ਹੈ। ਹੁਣ ਮਿਸ਼ਨ ਚੜ੍ਹਦੀ ਕਲਾ 'ਚ ਵੀ ਜਿਹੜਾ ਪੈਸਾ ਆਊਗਾ ਉਹ ਕਿੱਧਰ ਕਿਤੇ ਲੱਗੂਗਾ, ਕਿਤੇ ਨਹੀਂ ਲੱਗੂਗਾ, ਇਹਦਾ ਕੀ ਜਵਾਬ ਹੈ? ਆਰਟੀਆਈ ਕੋਈ ਪਾਊਗਾ ਇਹਨਾਂ ਨੇ ਜਵਾਬ ਨਹੀਂ ਦੇਣਾ, ਕਿਉਂਕਿ ਆਰਟੀਆਈ ਦਾ ਬੁਰਾ ਹਾਲ ਕੀਤਾ ਹੋਇਆ, ਸਾਰੇ ਆਰਟੀਆਈ ਐਕਟਿਵਿਸਟ ਰੋਈ ਜਾਂਦੇ ਆ। ਸੋ ਲੋਕਾਂ ਨੂੰ ਸ਼ੱਕ, ਇਹ ਕਹਿੰਦੇ ਅਸਲ 'ਚ ਲੋਕਾਂ 'ਚ ਵਿਸ਼ਵਾਸ ਮੁੜ ਬਹਾਲੀ ਬਣਾਉਂਦੇ ਜੋ ਸਰਕਾਰ ਤੇ ਲੋਕਾਂ ਦਾ ਬੇਭਰੋਸਗੀ ਹੋਈ ਹੈ, ਉਹਦੇ ਤੇ ਮੁੜ ਵੀ ਐ ਲੋਕਾਂ ਨੂੰ ਵਿਸ਼ਵਾਸ ਹੋਵੇ ਕਿ ਸਾਡੀ ਸਰਕਾਰ ਕੰਮ ਕਰ ਰਹੀ ਹੈ। ਸਰਕਾਰ ਦਾ ਕੰਮ ਇਹ ਨਹੀਂ ਹੁੰਦਾ। ਮੁੱਖ ਮੰਤਰੀ ਸਾਹਿਬ ਖੁਦ ਇਹ ਕਹਿੰਦੇ ਰਹੇ ਹੈ ਤੇ ਇਹਦੇ ਹੜ੍ਹਾਂ ਮੌਕੇ ਕਿ ਸਰਕਾਰ ਕੋਲੇ ਬਹੁਤ ਪੈਸਾ ਪਿਆ, ਅਸੀਂ ਨਹੀਂ ਕੇਂਦਰ ਤੋਂ ਮੰਗਣਾ, ਪਹਿਲੀਆਂ ਸਰਕਾਰਾਂ ਨੂੰ ਪੈਸਾ ਲਾਉਣਾ ਨਹੀਂ ਆਉਂਦਾ, ਸਾਨੂੰ ਪਤਾ ਪੈਸਾ ਕਿੱਥੇ ਪਿਆ, ਕਿਵੇਂ ਲਾਉਣਾ ਹੈ। ਅੱਜ ਕਹਿੰਦੇ ਜੀ ਸਾਡੇ ਪੱਲੇ ਹੀ ਕੱਖ ਨਹੀਂ।
ਇਹ ਖਜ਼ਾਨਾ ਵੀ ਪਹਿਲਾਂ ਦਾਅਵਾ ਕਰਦੇ ਰਹੇ ਕਿ ਜਿਹੜਾ ਖਜ਼ਾਨਾ ਆ ਅਸੀਂ ਭਰਾਂਗੇ ਚਾਹੇ ਖਾਲੀ ਆ, ਪਰ ਹੁਣ ਫੇਰ ਕਹਿੰਦੇ ਕਿ ਆ ਹਜ਼ਾਰ ਕਰੋੜ ਰੁਪਇਆ ਫੇਰ ਕਰਜ਼ਾ ਲੈ ਕੇ ਹਟੇ ਨੇ।
ਅੱਜ ਬਿਲਕੁਲ ਹਜ਼ਾਰ ਕਰੋੜ ਦਾ ਕਰਜ਼ਾ। ਉਸ ਤੋਂ ਅੱਗੇ ਜਿਹੜੀ ਹੁਣ ਗੱਲ ਇਹਦੇ ਇਹਦੇ ਤੇ ਆਪਾਂ ਜੇ ਮੁੜ ਕੇ ਇਸੇ ਤੇ ਆਈਏ ਕਿ ਮਿਸ਼ਨ ਚੜ੍ਹਦੀ ਕਲਾ ਤਹਿਤ ਜਿਹੜੇ ਪੈਸੇ ਹੁਣ ਇਹਨਾਂ ਜਿਹੜੀਆਂ ਉੱਥੇ ਸੁਸਾਇਟੀਆਂ ਕੰਮ ਕਰ ਰਹੀਆਂ ਨੇ, ਐਨ ਜੀ ਓ ਕੰਮ ਕਰ ਰਹੀਆਂ ਨੇ। ਇਹ ਵੀ ਨਹੀਂ ਪਤਾ ਕੱਲ੍ਹ ਨੂੰ ਕੀਤਾ ਪਿੰਡ ਉਹਨਾਂ ਨੇ ਸਾਂਭਿਆ ਹੋਵੇ, ਸਰਕਾਰ ਪਾ ਆਪਦੇ ਖਾਤੇ ਜਾਵੇ, ਇਹਦੀ ਕੀ ਯਕੀਨ ਹੈ? ਕੰਮ ਕਰੇ ਉੱਥੇ ਕੋਈ ਵੀ ਐਨ ਜੀ ਓ, ਐਨੀਵਨ ਜਿਹੜੀ ਵੀ ਕਰ ਰਹੀ ਹੈ, ਤੇ ਸਰਕਾਰ ਕਹਦੇ ਜੀ ਆਹ ਕੀਤਾ ਕੰਮ, ਕੋਈ ਕਰਾ ਜੇ ਕਲਾਕਾਰ, ਕਿਉਂਕਿ ਕਲਾਕਾਰ ਵੀ ਸਰਕਾਰ ਕਈ ਵਾਰ ਖਿੱਚ ਲੈਂਦੀ ਹੈ ਜੋ ਕਹੇ ਜੀ ਹਾਂਜੀ ਸਰਕਾਰ ਨਾਲ ਰਲ ਕੇ ਅਸੀਂ ਮਿਸ਼ਨ ਚੜ੍ਹਦੀ ਕਲਾ ਤਹਿਤ ਕੀਤਾ। ਸੋ ਇਹ ਇਹ ਚੀਜ਼ ਜਿਹੜੀ ਹੈ ਸਰਕਾਰ ਲੈ ਕੇ ਆ ਰਹੀ ਹੈ, ਬੇਸ਼ੱਕ ਇਹ ਪਹਿਲਾਂ ਵੀ ਜਿਹੜੇ ਆ ਕੇਰਲਾ ਦੇ ਵਿੱਚ ਕਹਿੰਦੇ ਲੈ ਕੇ ਆਂਦਾ, ਪਰ ਇੱਥੇ ਸਰਕਾਰ ਇਹ ਪੂਰੀ ਤਰ੍ਹਾਂ ਸ਼ੱਕ ਦੇ ਘੇਰੇ ਦੇ ਵਿੱਚ ਹੈ। ਤੇ ਇਹ ਵੀ ਦੱਸਦੀ ਹੈ ਕਿ ਬਹੁਤੇ ਵਿਧਾਇਕਾਂ ਦੇ ਮੰਤਰੀਆਂ ਨੇ ਚੁੱਪੀ ਵੱਟੀ ਹੈ ਇਸ ਮਾਮਲੇ ਉੱਤੇ, ਉਹਨਾਂ ਨੇ ਜਵਾਬ ਨਹੀਂ ਦਿੱਤਾ ਜਦੋਂ ਪੈਸੇ ਪੁੱਛੇ ਗਏ ਜਾਂ ਕੀਤਾ ਗਿਆ। ਫਿਰ ਅਰਵਿੰਦ ਕੇਜਰੀਵਾਲ ਜਿਹੜੇ ਆ ਉਹ ਗਾਈਡ ਕਰ ਰਹੇ ਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਸ ਮੀਟਿੰਗ ਦੇ ਵਿੱਚ ਕਹਿੰਦੇ ਆ ਵੀ ਮਾਈਕ ਤੱਕ ਕੰਟਰੋਲ ਜਿਹੜਾ ਉਹ ਦਿੱਲੀ ਵਾਲਿਆਂ ਦੇ ਹੱਥ ਸੀਗਾ, ਵੀ ਕਿਹਨੂੰ ਬੋਲਣਾ ਕਿਹਨੇ ਚੁੱਪ ਰਹਿਣਾ ਉਹ ਉੱਥੋਂ ਦੱਸਦੇ ਸੀ। ਲਗਭਗ ਅਰਵਿੰਦ ਕੇਜਰੀਵਾਲ ਨੇ ਸਾਰਿਆਂ ਨੂੰ ਗਾਈਡ ਹੀ ਕੀਤਾ ਵੀ ਆਪਾਂ ਹੁਣ ਆਏ ਪੈਸਾ ਇਕੱਠਾ ਕਰਨਾ।
ਕਿਉਂਕਿ ਵੱਡਾ ਸਵਾਲ ਅਰਵਿੰਦ ਕੇਜਰੀਵਾਲ ਤੇ ਤਾਂ ਵੀ ਹੈ ਕਿਉਂਕਿ ਜਦੋਂ ਹੜ੍ਹ ਆਉਂਦੇ ਨੇ ਪੰਜਾਬ ਤਾਂ ਪੰਦਰਾਂ ਦਿਨਾਂ ਬਾਅਦ ਅਰਵਿੰਦ ਕੇਜਰੀਵਾਲ ਇੱਕ ਦਿਨ ਲਈ ਆਉਂਦੇ ਨੇ, ਉਦੋਂ ਉਹਨਾਂ ਨੇ ਇੱਕ ਵਾਰ ਹਾਲ ਤੱਕ ਨਹੀਂ ਪੁੱਛਿਆ, ਪਰ ਹੁਣ ਚੜ੍ਹਦੀ ਕਲਾ ਦੀਆਂ ਗੱਲਾਂ ਕਰ ਰਹੇ ਨੇ ਵਾਰ-ਵਾਰ।
ਤੇ ਮੈਂ ਉਹੀ ਜਿਹੜੇ ਇੱਕ ਦਿਨ ਵੀ ਅਰਵਿੰਦ ਕੇਜਰੀਵਾਲ ਪੰਜਾਬ ਦੇ ਵਿੱਚ ਆਉਂਦੇ ਨੇ, ਉਹ ਵੀ ਉਹ ਤਰੀਕ ਤੋਂ ਬਚਣ ਮਾਰੇ ਆਉਂਦੇ ਨੇ। ਉਹਨਾਂ ਦੀ ਤਰੀਕ ਸੀਗੀ ਇੱਕ ਸ਼ਰਾਬ ਘੁਟਾਲੇ ਦੇ ਵਿੱਚ, ਉਹ ਤੋਂ ਬਚਣ ਲਈ ਇੱਕ ਦਿਨ ਪੰਜਾਬ ਆਉਂਦੇ ਨੇ, ਉਸ ਤੋਂ ਬਾਅਦ ਕਦੇ ਪੰਜਾਬ ਨਹੀਂ ਆਏ।
ਬਿਲਕੁਲ।
ਵੈਸੇ ਉਹਨਾਂ ਦਾ ਪੰਜਾਬ ਆਇਆ ਗੇੜਾ ਹੁੰਦਾ ਸੀ, ਜਿਵੇਂ ਆਪਾਂ ਨਿਆਈ ਵਾਲੇ ਖੇਤ ਗੇੜਾ ਮਾਰ ਕੇ ਆਉਣਾ ਹੋਵੇ ਆਪਦੇ, ਇਸ ਤਰੀਕੇ ਨਾਲ ਪੰਜਾਬ ਨੂੰ ਬਣਾਇਆ ਸੀ। ਪੰਜਾਬ ਦਾ ਜਹਾਜ਼, ਪੰਜਾਬ ਦਾ ਸਾਰਾ ਕੁਝ ਉਹ ਵਰਤ ਰਹੇ ਸੀ। ਪਰ ਹੁਣ ਵੀ ਜਿਹੜੀ ਇਹ ਜਿਹੜੀ ਮਿਸ਼ਨ ਚੜ੍ਹਦੀ ਕਲਾ, ਇਹ ਬੜਾ ਵੱਡਾ ਸ਼ੱਕ ਦੇ ਘੇਰੇ ਦੇ ਵਿੱਚ ਆਉਂਦਾ, ਕਿਉਂਕਿ ਇਹਦੇ ਲਈ ਕੋਈ ਸਰਕਾਰ, ਕਿਉਂਕਿ ਸਰਕਾਰ ਕੋਲੇ ਪਹਿਲਾਂ ਵੀ ਕੋਈ ਪਾਲਿਸੀ ਨਹੀਂ ਸੀ। ਹੜ੍ਹ ਆਉਣ ਤੋਂ ਪਹਿਲਾਂ ਸਰਕਾਰ ਕੋਲੇ ਕੋਈ ਕੋਈ ਧਿਆਨ ਨਹੀਂ ਸੀ। ਬੇਸ਼ੱਕ ਵਰਿੰਦਰ ਗੋਇਲ ਇਹ ਕਹਿ ਗਏ ਜੀ ਸਾਡੇ ਡਰੇਨਾਂ ਸਾਫ਼ ਕੀਤੀਆਂ ਹੋਈਆਂ, ਬੰਨ ਪੱਕੇ ਕੀਤੇ ਹੋਏ ਆ, ਉਹ ਸਾਰਾ ਕੁਝ ਅਸੀਂ ਦੇਖ ਲਿਆ। ਉਦੋਂ ਬਾਅਦ ਮਾਧੋਪੁਰ ਡੈਮ ਟੁੱਟਿਆ, ਉਹਦੇ ਤੇ ਪ੍ਰਾਈਵੇਟ ਕੰਪਨੀ ਨੂੰ ਠੇਕਾ ਦਿੱਤਾ, ਉਹਦੇ ਤੇ ਬੇਸ਼ੱਕ ਅੱਜ ਤਿੰਨ ਅਧਿਕਾਰੀ ਸਸਪੈਂਡ ਕਰਤੇ ਆ, ਪਰ ਅਸਲ ਦੋਸ਼ੀਆਂ ਤੇ ਤਾਂ ਹਜੇ ਵੀ ਕੋਈ ਕਾਰਵਾਈ ਨਹੀਂ। ਕੰਪਨੀ ਨੂੰ ਠੇਕਾ ਕਿਹਨੇ ਦਿੱਤਾ, ਮੰਤਰੀ ਕਿਵੇਂ ਗੱਲ ਕਹਿ ਗਏ। ਸੋ ਇਸ ਕਰਕੇ ਸਰਕਾਰ ਜਿਹੜੀ ਹੈ, ਸਰਕਾਰ ਨੇ ਕੋਈ ਪਹਿਲੀ ਸਕੀਮ ਨਹੀਂ ਲਿਆਂਦੀ। ਮੈਂ ਇੱਥੇ ਸਕੀਮਾਂ ਨੋਟ ਕੀਤੀਆਂ ਸੀ ਜਿਹੜੀਆਂ ਸਰਕਾਰ ਨੇ, ਘਰ ਘਰ ਰਾਸ਼ਨ ਯੋਜਨਾ ਸਰਕਾਰ ਲੈ ਕੇ ਆਈ, ਕਿੱਧਰ ਗਈ? ਉਸ ਤੋਂ ਬਾਅਦ ਸਰਕਾਰ ਤੁਹਾਡੇ ਦੁਆਰ ਕਿੱਧਰ ਗਿਆ, ਦਿਖਾਈ ਦਿੰਦਾ ਨਹੀਂ ਅੱਜ ਕੱਲ੍ਹ ਕਿਤੇ। ਮਹੱਲਾ ਕਲੀਨਿਕ ਦਾ ਕਨਸੈਪਟ ਆ, ਉਹ ਚੱਕ ਕੇ ਉਹ ਕੇਂਦਰ ਦੀ ਸਕੀਮ ਸੀ, ਉਹ ਹੁਣ ਹੁਣ ਕੀ ਹੈ, ਮੂਹਰੇ ਛੋਟਾ ਜਿਹਾ ਬੋਰਡ ਲਾਇਆ ਵੀ ਮਹੱਲਾ ਕਲੀਨਿਕ ਇੱਧਰ ਆਈ, ਭਗਵੰਤ ਮਾਨ ਦੀ ਫੋਟੋ ਜਿਹੜੀ ਆ ਉਹ ਫਿਰ ਰਹਿ ਨਾ ਜਾਵੇ।
ਕੇਂਦਰ ਦਾ ਨਿਕਲਿਆ ਰੋਕਿਆ।
ਸੋਲਾਂ ਮੈਡੀਕਲ ਕਾਲਜ ਖੋਲ੍ਹਣੇ ਸੀ, ਉਹ ਕਿੱਥੇ ਆ? ਕੋਈ ਇੱਕ ਵੀ ਦਿਖਾਓ ਬਣਿਆ ਹੋਵੇ। ਉਹ ਤੋਂ ਬਾਅਦ ਸਿੱਖਿਆ ਕ੍ਰਾਂਤੀ ਦਾ ਹਾਲ ਜੋ ਆਪਾਂ ਸਾਰੇ ਦੇਖ ਰਹੇ ਹਾਂ ਕਿ ਪ੍ਰਿੰਸੀਪਲ ਹਜ਼ਾਰ ਸਕੂਲਾਂ ਦਾ ਪ੍ਰਿੰਸੀਪਲ ਹੀ ਹਣੇ, ਨਿੱਤ ਮਾਸਟਰਾਂ ਦੇ ਕੁੱਟ ਪੈਂਦੀ ਹੈ। ਸਿਹਤ ਕ੍ਰਾਂਤੀ ਦਾ ਹਾਲ ਇਹ ਹੈ ਕਿ ਇਹਨਾਂ ਦੇ ਮੰਤਰੀ ਖੁਦ ਕਹਿ ਰਹੇ ਕਿ ਫੋਰਟਿਸ ਹਸਪਤਾਲ ਖੋਲ ਰਹੇ ਹਾਂ ਅਸੀਂ, ਸਰਕਾਰੀ ਹਸਪਤਾਲ ਥਰਡ ਕਲਾਸ ਦੇ ਹੈ। ਉਸ ਤੋਂ ਅੱਗੇ ਇੱਕ ਬੀ ਐਮ ਡਬਲਯੂ ਦਾ ਜਿਹੜਾ ਕਾਰਖਾਨਾ ਲੈ ਕੇ ਆਉਣਾ ਸੀ ਇਹਨਾਂ ਨੇ ਪੰਜਾਬ 'ਚ, ਉਹ ਕਿੱਧਰ ਗਿਆ? ਬੱਕਰੀ ਮੁਰਗੀ ਦਾ ਮੁਆਵਜ਼ਾ ਕਿੱਧਰ ਗਿਆ? ਖੇਤੀਬਾੜੀ ਵਾਲੇ ਡਾਕਟਰ ਘਰ ਘਰ ਆਉਣਗੇ, ਕਿੱਥੇ ਆ ਡਾਕਟਰ? ਕਿਸੇ ਖੇਤ ਦੂਜਾ ਡਾਕਟਰ ਹੀ ਨਹੀਂ ਆਉਂਦਾ, ਖੇਤੀਬਾੜੀ ਵਾਲੇ ਕਿੱਥੇ ਆਉਣਗੇ? ਸੋ ਜਿਹੜੀਆਂ ਵੀ ਗੱਲਾਂ ਸਕੀਮਾਂ ਇਹ ਤੋਂ ਪਹਿਲਾਂ ਸਰਕਾਰ ਲੈ ਕੇ ਆਈ ਹੈ, ਕੋਈ ਵੀ ਸਕੀਮ ਪਾਇਦਾਰ ਨਹੀਂ ਹੈ, ਕੋਈ ਵੀ ਸਕੀਮ ਸਿਰੇ ਨਹੀਂ ਚੜੀ ਹੈ। ਉਸੇ ਤਰੀਕੇ ਨਾਲ ਮਿਸ਼ਨ ਚੜ੍ਹਦੀ ਕਲਾ ਵੀ ਸ਼ੱਕ ਦੇ ਘੇਰੇ ਦੇ ਵਿੱਚ ਹੈ ਕਿ ਆਉਣ ਵਾਲੇ ਦਿਨ ਚੜ੍ਹਦੀ ਕਲਾ ਇਹ ਨਾ ਹੋਵੇ ਕਿ ਸਰਕਾਰ ਦੀ ਚੜ੍ਹਦੀ ਕਲਾ ਹੋ ਜਾਏ, ਆਮ ਆਦਮੀ ਪਾਰਟੀ ਦੀ ਚੜ੍ਹਦੀ ਕਲਾ ਹੋ ਜਾਏ ਤੇ ਲੋਕ ਫਿਰ ਉੱਥੇ ਦੇ ਉੱਥੇ ਰਹਿ ਜਾਣ। ਫਿਰ ਜਿਹੜੇ ਜਿਹੜੇ ਐਨ ਆਰ ਆਈਆਂ ਦਾ ਹੁਣ ਮੁੱਖ ਮੰਤਰੀ ਹੈ, ਤਿੰਨ ਸੌ ਐਨ ਆਰ ਆਈਆਂ ਦੀ ਉਹਨਾਂ ਦੀ ਡਿਊਟੀ ਲੱਗੀ, ਤੁਸੀਂ ਗੱਲ ਕਰਨੀ ਹੈ, ਇਹਦਾ ਮਤਲਬ ਪੰਜਾਬ ਦਾ ਮੁੱਖ ਮੰਤਰੀ ਤਾਂ ਹੁਣ ਐਨ ਆਰ ਆਈ ਨਾਲ ਗੱਲ ਕਰਨ ਤੇ ਹੈ।
ਠੀਕ ਹੈ, ਪੰਜਾਬ ਤੇ ਜਿਹੜੇ ਕੰਮ ਹੋਣੇ ਆ ਉਹੋ ਜਿਹੇ ਹੋਣੇ ਆ।
ਬਿਲਕੁਲ
ਫਿਰ ਹੜ੍ਹਾਂ ਦੇ ਰੇਤ ਚੜੀ ਪਈ ਆ, ਬੇਸ਼ੱਕ ਕਹਤਾ ਕਿ ਜਿਸ ਦਾ ਖੇਤ ਉਸ ਦੀ ਰੇਤ, ਉਹ ਰੇਤ ਦਾ ਹਾਲ ਤਾਂ ਦੇਖੋ, ਦੋ ਲੱਖ ਕਿੱਲੇ ਤੇ ਰੇਤ ਚੜੀ ਵੀ ਹੈ। ਕੀ ਹੈ, ਕਿੱਧਰ ਵੇਚ ਕੇ ਆਊਗਾ? ਕਿਹੜਾ ਕਿਸਾਨ ਨੂੰ ਰੇਤ ਵੇਚਣੀ ਆਉਂਦੀ ਹੈ? ਮੈਂ ਇੱਕ ਗੱਲ ਇੱਥੇ ਕਹਿਣਾ ਕਿ ਜੇ ਸਰਕਾਰ ਵਾਕਈ ਕਿਸਾਨ ਨਾਲ ਹੈ, ਜਿਹੜੀ ਉਹਦੀ ਰੇਤ ਹੈ, ਜਿੰਨੀ ਉਹਦੇ ਖੇਤ 'ਚ ਰੇਤ ਪਈ ਹੈ, ਦਸਾਂ ਦਿਨਾਂ 'ਚ ਵਿਹਲੀ ਕਰਦੇ, ਭਾਵੇਂ ਇਸ ਕਿਸਾਨ ਨੂੰ ਪੈਸੇ ਨਾ ਦੇਵੇ, ਕਿਸਾਨ ਦੇਣ ਨੂੰ ਤਿਆਰ ਹੈ। ਉਹ ਲਾਊ ਕਿੱਥੇ, ਦੇਊ ਕਿਹਨੇ? ਜਦੋਂ ਆਪਾਂ ਨੂੰ ਵੀ ਪਤਾ ਹੈ ਕਿ ਜਦੋਂ ਜਿਹੜਾ ਉਹ ਰੇਤ ਜਿਹੜੀ ਉਹ ਰੇਤ ਆਈ ਹੈ, ਉਹ ਕੱਲਾ ਬਰੇਤੀ ਤਾਂ ਹੈ ਨਹੀਂ, ਜਿਹਨੂੰ ਆਪਾਂ ਪੰਜਾਬੀ 'ਚ ਬਰੇਤੀ ਕਹਿੰਦੇ ਆ, ਉਹ 'ਚ ਮਿੱਟੀ ਵੀ ਮਿਕਸ ਹੈ, ਉਹ ਸਾਰਾ ਕੁਝ ਮਿਕਸ ਆਇਆ ਹੋਇਆ, ਫਿਰ ਪਾਣੀ ਆਇਆ ਹੋਇਆ।
ਬਿਲਕੁਲ, ਪਾਣੀ ਆਇਆ ਹੋਇਆ ਉਹਨਾਂ ਰੇਤੇ ਉੱਤੇ।
ਫਿਰ ਉਸ ਤੋਂ ਅੱਗੇ ਜਦੋਂ ਆਪਾਂ ਕਹਿੰਦੇ ਕਿਸੇ ਚੀਜ਼ ਦੀ ਪ੍ਰੋਡਕਸ਼ਨ ਵੱਧ ਜੇ, ਕੰਜਪਸ਼ਨ ਘੱਟ ਹੋਵੇ, ਪ੍ਰੋਡਕਸ਼ਨ ਤਾਂ ਦੋ ਲੱਖ ਕਿੱਲੇ 'ਚ ਮੰਨ ਲਓ ਇੱਕ ਹਿਸਾਬ ਨਾਲ, ਤੇ ਲੱਗਣਾ ਕਿੱਥੇ ਆ ਉਹ? ਤੇ ਨਾਲੇ ਜਦੋਂ ਕਿਸਾਨ ਦੀ ਇੱਕ ਗੱਲ ਕੀ ਹੈ, ਕਿਸਾਨ ਤਾਂ ਕੁਝ ਵੀ ਵੱਧ ਬੀਜ ਲੇ, ਇਹ ਤੋਂ ਰੇਤਾ ਹੀ ਵੱਧ ਆ ਗਿਆ, ਉਹਦਾ ਤਾਂ ਵੀ ਨਹੀਂ ਵਿਕਦਾ, ਉਹ ਉਹ ਉਹਦਾ ਹਾਲ ਤਾਂ ਬੁਰਾ ਹੀ ਰਹਿਣਾ।
ਬਿਲਕੁਲ
ਉਹਦੇ ਤੇ ਸਰਕਾਰ ਦੀ ਕੀ ਪਾਲਿਸੀ ਹੈ? ਫਿਰ ਤੇ ਤਿੰਨ ਪੈਂਤੀ ਸੌ ਦੇ ਲਗਭਗ ਪਟਵਾਰੀ ਹੈ ਪੰਜਾਬ 'ਚ, ਤੇਈ ਸੌ ਪਿੰਡ ਡੁੱਬਿਆ। ਕੀ ਕਹਿੰਦੇ ਜੀ ਪਟਵਾਰੀਆਂ ਨੂੰ ਆਰਡਰ ਦਿੱਤੇ ਕਿ ਜਿੱਥੋਂ ਮਰਜ਼ੀ ਮੰਗਾਓ ਤੇ ਆਪਾਂ ਜਲਦੀ ਸਰਵੇ ਕਰਨਾ। ਜਿਹੜੇ ਹੁਣ ਪਟਵਾਰੀ ਮੰਨ ਲਓ ਪੈਂਤੀ ਸੌ ਪਟਵਾਰੀ ਉੱਥੇ ਲੱਗ ਗਿਆ ਜਾ ਕੇ, ਤੇ ਬਾਕੀ ਪੰਜਾਬ ਦਾ ਹਾਲ ਕੀ ਹੋਊਗਾ?
ਬਿਲਕੁਲ,
ਇੱਥੋਂ ਦੇ ਕੰਮ ਕਿੱਥੇ ਹੋਣਗੇ? ਫਿਰ ਉੱਥੇ ਰੇਤਾ ਚੜਿਆ, ਰੇਤੇ ਤੋਂ ਬਾਅਦ ਜਿਹੜੀਆਂ ਉਹ ਆਪਾਂ ਜਿਹੜੀ ਕਹਿੰਦੇ ਆ ਕਿ ਤਕਸੀਮ ਵੀ ਹੋਣੀ ਹੈ, ਵੱਟਾਂ ਵੀ ਖੁਰ ਗਈਆਂ, ਸਭ ਕੁਝ ਹੋਣਗੀਆਂ, ਲੋਕਾਂ ਨੂੰ ਦੁਬਾਰਾ ਪੈਲੀਆਂ ਦੀ ਨਿਸ਼ਾਨਦੇਹੀ ਹੋਣੀ ਹੈ, ਉਹਦਾ ਵੀ ਕੋਈ ਪ੍ਰਬੰਧ? ਮਤਲਬ ਪ੍ਰਬੰਧ ਬਹੁਤ ਵੱਡੇ ਹੈ, ਪਰ ਇਹ ਇੱਥੇ ਸਰਕਾਰ ਕੀ ਕਰ ਰਹੀ ਹੈ? Post photo Aam Aadmi Party video ਪਾ ਰਹੀ ਹੈ, ਪਬਲਿਕ ਵੱਖ-ਵੱਖ ਪਬਲਿਕ ਰਿਲੇਸ਼ਨ ਦੇ ਜਿਹੜੇ ਪੇਜ ਆ ਉਹ ਪਾ ਰਹੇ ਆ ਕਿ ਦੇਖੋ ਜੀ ਕੁਲਦੀਪ ਸਿੰਘ ਧਾਲੀਵਾਲ ਖੁਦ ਝਾੜੂ ਲੈ ਕੇ ਸਕੂਲ ਸਾਫ਼ ਕਰਦੇ ਹੋਏ। ਭਈ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਇਹੋ ਜਿਹੀ ਸਰਕਾਰ ਨੂੰ ਤੇ ਇਹੋ ਜਿਹੇ ਐਮਐਲਏ ਨੂੰ। ਐਮਐਲਏ ਦਾ ਕੰਮ ਸਕੂਲ ਸਾਫ਼ ਕਰਨਾ, ਝਾੜੂ ਮਾਰਨਾ? ਮੈਂ ਇਹੀ ਹੈਰਾਨਗੀ ਹੁੰਦੀ ਹੈ ਸਰ।
ਮਤਲਬ ਸਕੂਲ ਦੇ ਵਿੱਚ ਪੀਣ ਨਹੀਂ ਹੋਣਾ, ਇਹਦਾ ਮਤਲਬ ਇਹੀ ਹੈ।
ਉਹ ਵੀ ਛੱਡੋ, ਜੇ ਰੇਤਾ ਐਮ ਐਮਐਲਏ ਲੋਕ ਚੁਣਦੇ ਆ ਕਿ ਉਹ ਕਾਨੂੰਨ ਬਣਾਵੇ ਵਿਧਾਨ ਸਭਾ ਦੇ ਵਿੱਚ, ਤੇ ਦੂਜੇ ਨੰਬਰ ਤੇ ਚਲੋ ਮਾੜਾ ਮੋਟਾ ਇਹ ਮੰਨ ਲਿਆ ਕਿ ਉਹ ਜਿਹੜਾ ਉਹਦਾ ਹਲਕਾ ਉਹਦੇ 'ਚ ਨਿਗਰਾਨੀ ਅਫਸਰਾਂ ਤੇ ਰੱਖੇ ਕਿ ਉਹ ਲੋਕਾਂ ਦਾ ਨੁਮਾਇੰਦਾ। ਆਹ ਕੰਮ ਜੇ ਐਮਐਲਏ ਨੇ ਕਰਨੇ ਆ ਤੇ ਫਿਰ ਐਮਐਲਏ ਐਮਐਲਏ ਚੁਣਨ ਦੀ ਕੀ ਲੋੜ ਸੀ? ਅਸੀਂ ਕਿਸੇ ਨਾ ਕਿਸੇ ਸਫਾਈ ਸੇਵਕ ਵੀਰ ਨੂੰ ਕਹਿ ਕੇ ਉਹ ਕਰਵਾ ਲੈਂਦੇ, ਫਿਰ ਅਸੀਂ ਕਿਸੇ ਸਫਾਈ ਸੇਵਕ ਵੀਰ ਤੋਂ ਹੀ ਉਹ ਕੰਮ ਕਰ। ਐਮਐਲਏ ਦਾ ਕੰਮ ਇਹ ਨਹੀਂ ਹੈ। ਇੱਥੇ ਸਾਡੇ ਉਹੀ ਖੁਸ਼ ਹੋਈ ਜਾਂਦੇ ਆ ਜੀ, ਮੰਤਰੀ ਨੇ ਗੱਟਾ ਚੱਕ ਲਿਆ, ਐਮਐਲਏ ਨੇ ਝਾੜੂ ਚੱਕ ਲਿਆ, ਡੀਸੀ ਨੇ ਪਾਣੀ ਦੀ ਬੋਤਲ ਚੱਕ ਲਈ। ਜਿਹੜੇ ਸਿਆਣੇ ਕਹਿੰਦੇ ਆ ਜਿਹਦੀ ਉਂਗਲ ਚੱਲਦੀ ਆ ਉਹਨੂੰ ਹੱਥ ਚਲਾਉਣ ਦੀ ਕੀ ਲੋੜ ਹੈ? ਉਹਦੀ ਇਹਨਾਂ ਦੇ ਸਾਈਨਾਂ ਦੇ ਨਾਲ ਅੱਧੇ ਕੰਮ ਹੋਣੇ ਆ। ਇਹ ਡੀਸੀ ਨੂੰ ਹਦਾਇਤ ਦੇਵੇ ਐਮਐਲਏ ਕਿ ਭਾਈ ਸਾਡਾ ਮੇਰਾ ਇਲਾਕਾ ਇਹਨੂੰ ਸਾਫ਼ ਕਰਵਾਓ। ਐਮਐਲਏ ਨੇ ਝਾੜੂ ਚੱਕ ਲਿਆ ਜੀ, ਫਲਾਨਾ ਝਾੜੂ ਚੱਕ ਲਿਆ ਜੀ, ਆਮ ਆਦਮੀ ਪਾਰਟੀ ਦੇ ਵਲੰਟੀਅਰ ਉੱਥੇ ਪਹੁੰਚ ਗਏ, ਤਾਂ ਮਤਲਬ ਸਰਕਾਰ ਫੇਲ ਹੈ ਨਾ। ਸਰਕਾਰ ਦੇ ਜਿਹੜੇ ਤੰਤਰ ਆ ਉਹ ਤਾਂ ਖਤਮ ਹੋ ਚੁੱਕੇ ਆ। ਇਹ ਸਾਰੇ ਕੰਮ ਸਰਕਾਰ ਦੇ ਹੁੰਦੇ ਆ। ਐਮਐਲਏ ਦੇ ਝਾੜੂ ਚੱਕ ਕੇ ਵੀਡੀਓ ਤਾਂ ਜ਼ਰੂਰ ਸੋਹਣੀ ਪੈ ਜਾਂਦੀ ਹੈ, ਪਰ ਐਮਐਲਏ ਦਾ ਕੰਮ ਝਾੜੂ ਮਾਰਨਾ ਨਹੀਂ ਹੁੰਦਾ। ਜੇ ਇੱਕ ਸੌ ਸਤਾਰਾਂ ਝਾੜੂ ਮਾਰਨ ਵਾਸਤੇ ਚੁਣਨੇ ਆ ਤੇ ਫਿਰ ਇੱਥੇ ਸਵਾਹ ਕਾਨੂੰਨ ਬਣਾਉਣਗੇ ਉਹ, ਕੀ ਕਰਨਗੇ ਕਾਨੂੰਨਾਂ ਦਾ ਉਹ? ਸੋ ਇਸ ਕਰਕੇ ਜਿਹੜੇ ਇਹ ਕੰਮ ਕਿਹੜੀਆਂ ਨੌਟੰਕੀਆਂ ਕਰ ਰਹੇ ਆ, ਇਹ ਕੋਈ ਕਿਸੇ ਕੰਮ ਦੀਆਂ ਨਹੀਂ ਆ। ਕਦੇ ਕੁਲਦੀਪ ਸਿੰਘ ਧਾਲੀਵਾਲ ਗੱਟਾ ਚੱਕ ਲੈਂਦੇ ਆ, ਕਦੇ ਲਿਬੜ ਲੈਂਦੇ ਆ। ਲੋਕ ਵੀ ਸਾਡੇ ਉਹ ਯਾਰ ਉਹ ਬੰਦੇ ਨੇ ਕੰਮ ਬਹੁਤ ਕੀਤਾ। ਉਹਦਾ ਕੰਮ ਇਹ ਨਹੀਂ ਹੈ, ਉਹਦਾ ਕੰਮ ਨਹੀਂ ਹੈ ਇਹ, ਉਹਦਾ ਕੰਮ ਹੈ ਜਿਹੜਾ ਉਹਨੂੰ ਸੰਵਿਧਾਨ ਨੇ ਅਧਿਕਾਰ ਦਿੱਤੇ ਆ ਉਹ ਵਰਤਨੇ। ਇਹ ਜਿਹੜੇ ਇੱਕ ਡੇਢ ਪੌਣੇ ਦੋ ਲੱਖ ਲੋਕਾਂ ਨੇ ਉਹਨੂੰ ਇਹ ਸਕੂਲ ਸਾਫ਼ ਕਰਨ ਵਾਸਤੇ ਚੁਣਿਆ, ਉਹ ਉਹ ਇਹੋ ਜਿਹਾ ਕਾਨੂੰਨ ਲਿਆਵੇ ਕਿ ਸਕੂਲਾਂ ਦੇ ਵਿੱਚ ਪੀਅਨ ਪੂਰੇ ਹੋਣ, ਉਹ ਇਹੋ ਜਿਹਾ ਕਾਨੂੰਨ ਲਿਆਵੇ ਕਿ ਸਫਾਈ ਸੇਵਕਾਂ ਦੀ ਭਰਤੀ ਪੂਰੀ ਹੋਵੇ, ਉਹ ਇਹੋ ਜਿਹਾ ਕਾਨੂੰਨ ਲਿਆਵੇ ਕਿ ਜਿਹੜੇ ਜਿਹੜੇ ਮਹਿਕਮੇ 'ਚ ਪੋਸਟਾਂ ਘੱਟ ਆ ਉੱਥੇ ਪੂਰੀਆਂ ਹੋਣ। ਉਹ ਤਾਂ ਕੰਮ ਕਰਨੇ ਨਹੀਂ, ਝਾੜੂ ਮਾਰ ਦਿਓ ਜੀ, ਐਮਐਲਏ ਝਾੜੂ ਮਾਰ ਰਹੇ। ਸੋ ਇਹ ਜਿਹੜੀਆਂ ਚੜ੍ਹਦੀ ਕਲਾ ਦੇ ਨਾਂ ਤੇ ਜਿਹੜੀਆਂ ਇਹ ਨਟਾਂਕੀਆਂ ਕੀਤੀਆਂ ਜਾ ਰਹੀਆਂ, ਨਹੀਂ ਕਰਨੀਆਂ ਚਾਹੀਦੀਆਂ। ਤੇ ਦੂਜੇ ਨੰਬਰ ਤੇ ਫਿਰ ਆਪਾਂ ਉਸੇ ਗੱਲ ਤੇ ਆਉਣੇ ਆ ਕਿ ਜਿਸ ਤਰੀਕੇ ਦੇ ਨਾਲ ਹੁਣ ਪੈਸਾ ਇਕੱਠਾ ਹੋਵੇਗਾ, ਮਤਲਬ ਤਿੰਨ ਸੌ ਐਨ ਆਰ ਆਈਆਂ ਤੇ ਡਿਊਟੀ ਲੱਗ ਗਈ, ਵਪਾਰੀਆਂ ਤੇ ਡਿਊਟੀ ਲੱਗ ਗਈ, ਸੰਜੀਵ ਅਰੋੜਾ ਜਿਹੜੇ ਮੰਤਰੀ ਨੇ, ਕੈਬਨਿਟ ਮੰਤਰੀ, ਉਹਨਾਂ ਤੇ ਵੀ ਡਿਊਟੀ ਲੱਗੀ, ਉਹ ਕਹਿੰਦੇ ਮੈਂ ਬਹੁਤ ਪੈਸਾ ਇਕੱਠਾ ਕਰ ਦੂੰਗਾ। ਮੈਂ ਫਿਰ ਉਹੀ ਕਹਿਣਾ ਕਿ ਮੈਂ ਅੱਜ ਉਹ ਫੋਰਟਿਸ ਹਸਪਤਾਲ ਦੀ ਗੱਲ ਕਰ ਰਹੇ ਸੀ ਬਹਿ ਕੇ ਕਿ ਫੋਰਟਿਸ ਹਸਪਤਾਲ ਦੀਆਂ ਕਈ ਅੜਚਨਾਂ ਸੀ, ਉਹ ਅਸੀਂ ਦੂਰ ਕਰਤੀਆਂ, ਕਈ ਨੋਟੀਫਿਕੇਸ਼ਨ ਚੇਂਜ ਕੀਤੇ ਆ, ਕਈ ਗਾਈਡਲਾਈਨ ਚੇਂਜ ਕੀਤੀਆਂ। ਇਸੇ ਤਰੀਕੇ ਦੇ ਨਾਲ ਜਿਹੜਾ ਬੰਦਾ ਸਰਕਾਰ ਨੂੰ ਪੈਸਾ ਮੋਟਾ ਦੇਊਗਾ, ਉਹ ਸਰਕਾਰ ਤੋਂ ਕੋਈ ਨਾ ਕੋਈ ਕੰਮ ਲਊਗਾ। ਇਹ ਗੱਲ ਯਾਦ ਰੱਖਿਓ, ਕਿਉਂਕਿ ਜੇ ਤੁਸੀਂ ਇੱਕ ਇਲਾਕੇ ਦੇ ਐਸਐਚਓ ਨੂੰ ਵੀ ਐਸਐਸਪੀ ਕਹਿ ਦੇ ਕਿ ਤੇਰੇ ਇਲਾਕੇ ਦੇ ਵਿੱਚੋਂ ਮੈਨੂੰ ਵੀਹ ਲੱਖ ਰੁਪਇਆ ਚਾਹੀਦਾ, ਉੱਤੋਂ ਸਰਕਾਰ ਦੀ ਵਗਾਰ ਆਈ ਹੈ, ਜਾਂ ਐਮਐਲਏ ਕਹਦੇ ਕਿ ਵੀਹ ਲੱਖ ਇਕੱਠਾ ਕਰ, ਜਿਹਦੀ ਉਹ ਬਾਂਹ ਮਰੋੜੂਗਾ, ਜਿਹਦੀ ਵੀ ਉਹ ਬਾਂਹ, ਉਹ ਕੋਈ ਨਾ ਕੋਈ ਦੋ ਨੰਬਰ ਦਾ ਕੰਮ ਤਾਂ ਫਿਰ ਹਲਕੇ ਚਲਾਊਗਾ। ਮੈਂ ਸਰਕਾਰ ਨੂੰ ਇੱਕ ਰੁਪਿਆ ਨਹੀਂ ਦਿੰਦਾ, ਮੰਨ ਲਓ ਮੈਂ ਟੈਕਸ ਜੋ ਦਿੰਦਾ ਦਿੰਦਾ, ਪਰ ਸਰਕਾਰ ਦੇ ਮਿਸ਼ਨ ਚੜ੍ਹਦੀ ਕਲਾ 'ਚ ਮੈਂ ਇੱਕ ਰੁਪਿਆ ਨਹੀਂ ਦਿੰਦਾ। ਮੈਂ ਜੇ ਦੇਣਾ ਹੋਊਗਾ ਮੈਂ ਜਾ ਕੇ ਉਸ ਪਿੰਡ ਦੇ ਆਊਂਗਾ, ਕਿਉਂਕਿ ਮੈਥੋਂ ਸਰਕਾਰ ਤਾਂ ਨਹੀਂ ਲੈ ਸਕਦੀ, ਮੈਂ ਸਰਕਾਰ ਦਾ ਕਿਸੇ ਗੱਲ ਦਾ ਕਾਣਾ ਨਹੀਂ, ਮੈਂ ਸਰਕਾਰ ਤੋਂ ਕੋਈ ਕੰਮ ਨਹੀਂ ਲੈਣਾ। ਜਿਹੜੇ ਬੰਦੇ ਸਰਕਾਰ ਨੂੰ ਦਾਨ ਕਰਨਗੇ ਕਿਸੇ ਤਰੀਕੇ ਦੇ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਮੈਂ ਫਿਰ ਕਹਿਣਾ, ਪਰ ਬਹੁਤੇ ਬੰਦੇ ਜਿਹਨਾਂ ਨੂੰ ਸਰਕਾਰ ਦਾਨ ਕਰਵਾਵੇਗੀ, ਉਹ ਕਿਸੇ ਨਾ ਕਿਸੇ ਰੂਪ 'ਚ ਸਰਕਾਰ ਤੋਂ ਕੁਛ ਨਾ ਕੁਛ ਲਾਭ ਜ਼ਰੂਰ ਲੈਣਗੇ। ਅਸੀਂ ਅਕਸਰ ਹੀ ਦੇਣੇ ਆ ਕਿ ਜੇਕਰ ਕੋਈ ਵੋਟਾਂ ਵੇਲੇ ਵੀ ਫੰਡ ਦੇ ਕੇ ਆਉਂਦਾ ਕਿਸੇ ਐਮਐਲਏ ਨੂੰ, ਤਾਂ ਉਹਦੀ ਇਹ ਇੱਛਾ ਹੁੰਦੀ ਹੈ ਕਿ ਜਦੋਂ ਸਰਕਾਰ ਆ ਗਈ ਮੇਰਾ ਆਹ ਕੰਮ ਹੋਊਗਾ, ਇਹ ਅੜਿੱਕਾ ਨਹੀਂ ਅੜਾਊਗਾ। ਠੀਕ ਹੈ, ਸੋ
ਆਮ ਤੌਰ ਤੇ ਦਾਨ ਦਿੱਤਾ ਜਾਂਦਾ, ਪਰ ਇੱਥੇ ਦਾਨ ਲਿਆ ਜਾ ਰਿਹਾ।
ਦਾਨ ਲਿਆ ਜਾ ਰਿਹਾ ਧੱਕੇ ਨਾਲ ਕਨਵਿੰਸ ਕਰ ਕਰਕੇ, ਦਿਓ ਜੀ ਚੜ੍ਹਦੀ ਕਲਾ ਪੰਜਾਬ ਦੀ, ਮਤਲਬ ਪੰਜਾਬ ਨੂੰ ਘਸਿਆਰਾ ਬਣਾ ਦਿੱਤਾ ਪੂਰੇ ਦੇਸ਼ ਸਾਹਮਣੇ। ਜਿਹੜਾ ਪੰਜਾਬ ਇੱਕ ਮਤਲਬ ਜਿਹੜੇ ਕੰਮ ਸਰਕਾਰਾਂ ਨੇ ਕਰਨੇ ਸੀ, ਜਿਹੜੇ ਕੰਮਾਂ ਦੇ ਉੱਤੇ ਇੰਨੇ ਇੰਨੇ ਐਡਾਂ ਦੇ ਉੱਤੇ ਪੈਸੇ ਉਡਾ ਦਿੱਤੇ, ਅੱਜ ਮਿਸ਼ਨ ਚੜ੍ਹਦੀ ਕਲਾ ਲਈ ਪੈਸੇ ਇਕੱਠੇ ਨਾ ਕਰਨੇ ਪੈਂਦੇ ਜੇ ਪੂਰੇ ਦੇਸ਼ ਦੇ ਵਿੱਚ ਅਰਬਾਂ ਰੁਪਈਆ ਐਡਾਂ ਤੇ ਖਰਾਬ ਨਾ ਕੀਤਾ ਹੁੰਦਾ। ਜੇ ਫਾਲਤੂ ਦੇ ਪੋਸਟਰ, ਜਦੋਂ ਅਰਵਿੰਦ ਕੇਜਰੀਵਾਲ ਦੀ ਰੈਲੀ ਹੁੰਦੀ ਹੈ, ਕਿਤੇ ਪੰਜ ਕਰੋੜ ਦੀ ਰੈਲੀ, ਕਿਤੇ ਸੱਤ ਕਰੋੜ ਦੀ ਰੈਲੀ, ਕਿਤੇ ਦਸ ਕਰੋੜ ਦੀ ਰੈਲੀ, ਜੇਕਰ ਇਹਨਾਂ ਤੇ ਖਰਚਾ ਨਾ ਕੀਤਾ ਹੁੰਦਾ, ਜੇਕਰ ਬੇਫਾਲਤੂ ਦੇ ਬੰਦੇ ਦਿੱਲੀੋਂ ਲਿਆ ਲਿਆ ਅਪੁਆਇੰਟਮੈਂਟ ਨਾ ਕੀਤੇ ਇੱਥੇ ਹੁੰਦੀ, ਨਵੇਂ ਨਵੇਂ ਮਹਿਕਮੇ ਬਣਾ ਕੇ ਨਵੀਂ ਨਵੀਆਂ ਪੋਸਟਾਂ ਬਣਾ ਕੇ ਨਾ ਕੀਤੀਆਂ ਹੁੰਦੀਆਂ, ਅੱਜ ਮਿਸ਼ਨ ਚੜ੍ਹਦੀ ਕਲਾ ਦੇ ਨਾਂ ਤੇ ਪੈਸਾ ਮੰਗਣ ਦੀ ਲੋੜ ਨਹੀਂ ਸੀ। ਪੰਜਾਬ ਸਮਰੱਥ ਹੁੰਦਾ, ਪੰਜਾਬ ਕਰ ਲੈਂਦਾ। ਫਿਰ ਦੂਜੇ ਨੰਬਰ ਤੇ ਲੋਕ ਵੀ ਸਰਕਾਰ ਦਾ ਸਹਿਯੋਗ ਕਰਦੇ ਜੇ ਲੋਕਾਂ 'ਚ ਭਰੋਸਾ ਬਹਾਲ ਕੀਤਾ ਹੁੰਦਾ। ਲੋਕਾਂ ਨੇ ਇਸ ਵਾਰ ਇਹਨਾਂ ਹੜ੍ਹਾਂ ਨੂੰ ਕੁਦਰਤੀ ਆਫਤ ਨਹੀਂ ਮੰਨਿਆ, ਸਰਕਾਰ ਦੀਆਂ ਨਲਾਇਕੀਆਂ ਮੰਨੀਆਂ। ਜਿਹੜੀ ਸਰਕਾਰ ਨੂੰ ਫਰਜ਼ ਬਣਦਾ ਕਿ ਜੇ ਸਰਕਾਰ ਹੁਣ ਸੁਹਿਰਦ ਹੁੰਦੀ, ਬੀਬੀਐਮਬੀ ਦੇ ਖਿਲਾਫ ਇੱਕ ਆਪਣਾ ਜਿਹੜਾ ਡੈਮ ਸੇਫਟੀ ਐਕਟ ਲੈ ਕੇ ਆਉਂਦੀ, ਜਿਹੜਾ ਕੇਂਦਰ ਦਾ ਡੈਮ ਸੇਫਟੀ ਐਕਟ ਹੈ, ਐਤਕੀ ਸੈਸ਼ਨ ਦੇ ਵਿੱਚ ਉਹ ਲੈ ਕੇ ਆਵੇ, ਜਿਹੜਾ ਕਰਨ ਵਾਲਾ ਕੰਮ ਹੈ। ਜਿਹੜੀ ਸਰਕਾਰ ਜਿਹੜੀ ਕਿਸੇ ਨਾਲ ਜਿਹੜੇ ਮਾਧੋਪੁਰ ਡੈਮ ਤੇ ਜਿਹੜੇ ਮੰਤਰੀ ਆ ਉਹਨਾਂ ਤੇ ਜਿਹੜੀ ਕਾਰਵਾਈ ਕਰੇ, ਜਿਹੜਾ ਮੰਤਰੀ ਆ ਉਹਨੂੰ ਪਾਸੇ ਕਰਕੇ ਕਰੇ, ਜਿਹੜਾ ਉਹਦਾ ਸੈਕਟਰੀ ਉਹ ਤੇ ਕਾਰਵਾਈ ਕਰੇ।
ਗੋਂਗਲੋਂ ਤੋਂ ਮਿੱਟੀ ਝਾੜਤੀ ਤੇ ਅਫਸਰ ਸਸਪੈਂਡ ਕਰਤੇ, ਇਹਦੇ ਨਾਲ ਤਾਂ ਕੁਝ ਨਹੀਂ ਹੋਣਾ ਨਾ। ਸੋ ਜਿਹੜੀ ਇਹ ਦਿੱਲੀ ਵਾਲੇ ਜਿਸ ਤਰੀਕੇ ਨਾਲ ਪੰਜਾਬ ਨੂੰ ਚਲਾ ਰਹੇ ਆ, ਜਿਸ ਤਰੀਕੇ ਨਾਲ ਗਾਈਡ ਕਰ ਰਹੇ ਆ, ਇਹਨਾਂ ਦੀਆਂ ਪਾਲਿਸੀਆਂ ਨਾ ਪੰਜਾਬ ਦੇ ਅੱਜ ਫਿੱਟ ਹੋਈਆਂ ਨਾ ਕੱਲ। ਨਾ ਲੋਕ ਅਰਵਿੰਦ ਕੇਜਰੀਵਾਲ ਨੂੰ ਪੰਜਾਬ 'ਚ ਪਸੰਦ ਕਰਦੇ ਆ, ਨਾ ਲੋਕ ਮਨੀਸ਼ ਸਿਸੋਦੀਆ ਨੂੰ। ਨਫ਼ਰਤ ਦੇ ਪਾਤਰ ਜੇਕਰ ਅੱਜ ਕੱਲ੍ਹ ਪੰਜਾਬ 'ਚ ਪੰਜਾਬ 'ਚ ਸਭ ਤੋਂ ਕੋਈ ਵੱਡੇ ਬੰਦੇ ਤਾਂ ਦੋਨੇ ਬੰਦੇ ਆ। ਪੰਜਾਬ ਪੰਜਾਬ ਦੇ ਲੋਕ ਇਹਨਾਂ ਨੂੰ ਦੇਖ ਕੇ ਨਹੀਂ ਜਰਦੇ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਜਿਹੜੀਆਂ ਇਹ ਇਹਨਾਂ ਦੀਆਂ ਸਕੀਮਾਂ ਜਿਹੜੀਆਂ ਉਹਨਾਂ ਤੋਂ ਬਾਹਰ ਆਉਣਾ ਚਾਹੀਦਾ। ਪੰਜਾਬ ਦੇ ਲੋਕ ਮੁੱਖ ਮੰਤਰੀ ਦੀ ਸਪੋਰਟ ਕਰਨ ਨੂੰ ਤਿਆਰ ਹੈ, ਪਰ ਇਸ ਤਰੀਕੇ ਦੇ ਘਚੋਲਾ ਪਾਓ ਜੇ ਚੀਜ਼ਾਂ ਜਿਹੜੀਆਂ ਇਹਨਾਂ ਤੋਂ ਨਿਕਲ ਕੇ ਜਿਹੜਾ ਭਰੋਸਾ ਅਸਲ ਲੋਕਾਂ 'ਚ ਬਹਾਲ ਸਰਕਾਰ ਨੂੰ ਕਰਨਾ ਪੈਣਾ, ਫਿਰ ਲੋਕ ਚੜ੍ਹਦੀ ਕਲਾ ਕਰਨਗੇ। ਨਹੀਂ ਤਾਂ ਜਿਹੜੀ ਇਹ ਮਿਸ਼ਨ ਚੜ੍ਹਦੀ ਕਲਾ ਤਹਿਤ ਆਮ ਆਦਮੀ ਪਾਰਟੀ ਦੀ ਚੜ੍ਹਦੀ ਕਲਾ ਕਰਨ ਨੂੰ ਫਿਰਦੇ ਆ, ਇਹ ਚੜ੍ਹਦੀ ਕਲਾ ਇੰਨੀ ਸੌਖੀ ਨਹੀਂ ਹੋਣੀ।